ਆ ਸਿਆਣਾ ਬਿਆਣਾ ਅੰਕਲ ਆ, ਇਹਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਤੂੰ ਹੀ ਸ਼ਰਮ ਕਰ ਲਾ। ਚਿੱਟੀ ਦਾੜ੍ਹੀ ਆ, ਪਾਠ ਪੂਜਾ ਕਰਨ ਦਾ ਤੇਰਾ ਟਾਈਮ ਆ ਤੇ ਤੂੰ ਕੀ ਗੰਦ ਪਾਇਆ। ਇਹਨੇ ਆਪਣੀ ਘਰ ਵਾਲੀ ਇੱਕ ਦਿਨ ਏਦਾਂ ਹੀ ਮਾਰ ਮੂਰ ਦੇਣੀ ਆ।
ਐਨ ਠੀਕ ਠਾਕ ਜੀ।
ਚਲੋ ਵਧੀਆ ਚਾਹੀਦੀ ਹੈ।
ਪਹਿਲਾਂ ਮੰਮੀ ਬੁਲਾਤੀ, ਬਾਅਦ ਚ ਮਾਸੀ ਆ ਗਈ।
ਚਲੋ ਕੋਈ ਗੱਲ ਨਹੀਂ।
ਪਰ ਨਹੀਂ, ਹੁਣ ਪਤਾ ਕਿਆ ਕਦੇ ਕਦੇ।
ਹਾਂ, ਮਾਸੀ ਨਾਲ ਆਇਆ ਵੀ ਹਰੇਕ ਗੱਲ ਸ਼ੇਅਰ ਹੋ ਜਾਂਦੀ ਆ। ਇਹ ਸੱਸਾਂ ਹੁੰਦੀਆਂ ਨਾ ਤੇ ਕਈ ਵਾਰ ਡਰਨਾ ਵੀ ਪੈਂਦਾ।
ਹਾਂਜੀ ਹਾਂ।
ਸੱਸ ਦੇ ਸਾਹਮਣੇ ਕੋਈ ਗੱਲ ਨਹੀਂ ਨਾ ਹੁੰਦੀ।
ਹਾਂਜੀ ਹਾਂ, ਇਹ ਵੀ ਗੱਲ ਹੈ।
ਐ ਮਾਸੀ ਨਾਲ ਆਪਾਂ ਹਰੇਕ ਦੁੱਖ ਸੁੱਖ ਵੀ ਕਰ ਸਕਦੇ ਆ।
ਹਾਂਜੀ ਹਾਂ।
ਗੱਲ ਇਹ ਹੈ ਵੀ ਮੈਂ ਮਾਸੀ ਠੀਕ ਆ।
ਆ ਜਿਹੜਾ ਇਹਦਾ ਘਰ ਵਾਲਾ ਨਾ ਜੈਸਮੀਨ ਦਾ, ਇਹ ਵੀ ਮਹਾ ਬੇਸ਼ਰਮ ਬੰਦਾ ਏ, ਇਹਨੂੰ ਕੋਈ ਹਾਲ ਨਹੀਂ ਇਹਦਾ। ਮਤਲਬ ਬੰਦਾ ਪੁੱਛੇ ਕਿ ਤੁਹਾਡੀਆਂ ਹਨਾ ਘਰ ਦੀਆਂ ਜਨਾਨੀਆਂ ਗੱਲਾਂ ਬਾਤਾਂ ਕਰਨ ਡਈਆਂ ਏ, ਤੇਰੀ ਮਾਂ ਏ, ਤੇਰੀ ਸੱਸ ਵਾ, ਤੇ ਉਹਨਾਂ ਨੂੰ ਗੱਲਾਂ ਕਰਨ ਦੇ, ਤੂੰ ਸਾਰਾ ਦਿਨ ਕੈਮਰਾ he on ਰੱਖ ਛੱਡਦਾ ਡੰਗਰਾ। 10 ਮਿੰਟ ਕੈਮਰਾ ਬੰਦ ਵੀ ਰੱਖ ਦੋ। ਵਲੌਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੀਆਂ ਕੀ ਕਰਦੇ ਕੀ ਨਹੀਂ ਕਰਦੇ ਸਾਰਾ ਹੀ ਦਿਖਾਉਣ ਲੱਗ ਜਾਂਦੇ ਜੇ। ਵਲੌਗ ਕਰਨ ਦਾ ਵੀ ਕੋਈ ਤਰੀਕਾ ਹੁੰਦਾ ਹੈ, ਤਾਂ ਹੀ ਤਾਂ ਤੁਹਾਨੂੰ ਲੋਕੀ ਰੋਸਟ ਕਰਦੇ ਆ। ਤੁਹਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਆਪਦੀ ਘਰ ਦੀ ਪ੍ਰਾਈਵੇਸੀ ਵੀ ਦਿਖਾਉਂਦੇ ਜੇ।
ਉਰੇ ਤਾਂ ਦੋ ਗਲਾਸ ਪੀ ਜਾਂਦੀ ਜੀ ਇਹ ਭਰ ਭਰ ਕੇ।
ਆ ਦੱਸ, ਉਹ ਦੁੱਧ ਵਾਲਾ ਸਮਾਨ ਮੈਂ ਸੱਚ ਲੈ ਕੇ ਆਇਆ ਤੂੰ।
ਨਹੀਂ, ਉਹਨੇ ਦੁੱਧ ਪੀ ਲੈ, ਦੁੱਧ ਨਹੀਂ ਪੀਣਾ, ਚਾਹ ਪੀਣੀ ਹੈ।
ਚਾਹ ਦੀ। ਚੁੱਪ ਚੁੱਪ, ਕਿਆ ਪੀਣਾ? ਚਾਹ।
ਅੱਛਾ, ਇਹ ਪਤਾ ਕਿਆ ਕਰਦੀ, ਉਹ ਪਾਪਾ ਜੀ ਮਗਰ ਲੱਗ ਜਾਂਦੀ ਹੈ।
ਹਾਂਜੀ।
ਚਾਹ ਪੀਣੀ ਹੈ ਪਾਪਾ ਜੀ ਕੋਲ, ਪਾਪਾ ਜੀ ਚਾਹ।
ਆ ਜਿਹੜੀ ਮਾਸੀ ਆ ਨਾ, ਇਹ ਵੀ ਬਹੁਤ ਤੇਜ਼ ਆ, ਗੱਲਾਂ ਦੇਖੋ ਕਿਵੇਂ ਕਰਨ ਡਈ ਆ। ਹੱਦ ਹੋਈ ਪਈ, ਇਹਨਾਂ ਦਾ ਸਾਰਾ ਪਰਿਵਾਰ ਹੀ ਵਲੌਗਰਾਂ ਦਾ ਹੈ। ਜੈਸਮੀਨ ਦਾ ਮੈਂ ਸੁਣਿਆ ਮਤਲਬ ਪੇਕਾ ਪਰਿਵਾਰ ਵੀ ਸਾਰਾ ਵਲੌਗਰ ਆ, ਉਹਨਾਂ ਨੇ ਇਹਨਾਂ ਨੂੰ ਕੀ ਰੋਕਣਾ। ਬੰਦਿਓ ਬੇਸ਼ਰਮੋ, ਤੁਹਾਨੂੰ ਇੰਨੀ ਅਕਲ ਹੋਣੀ ਚਾਹੀਦੀ ਆ ਕਿ 10 ਮਿੰਟ ਵਾਸਤੇ ਕੈਮਰਾ ਬੰਦ ਰੱਖ ਲਓ, ਕੀ ਘਾਟਾ ਪੈ ਚੱਲਿਆ ਤੁਹਾਨੂੰ? ਕਿ ਸਾਰਾ ਕੁਛ ਨੈੱਟ 'ਤੇ ਦਿਖਾਉਣਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਫਿਰ ਜਦੋਂ ਤੁਹਾਨੂੰ ਕੋਈ ਗਲਤ ਬੋਲਦਾ, ਕਹਿੰਦੇ ਸਾਡੀ ਪਰਸਨਲ ਲਾਈਫ ਆ। ਪਰਸਨਲ ਲਾਈਫ ਤਾਂ ਤੁਸੀਂ ਖੁਦ ਦਿਖਾਉਂਦੇ ਹੋ ਨਾ ਲੋਕਾਂ ਨੂੰ, ਫਿਰ ਤੁਹਾਡੀ ਪਰਸਨਲ ਲਾਈਫ ਨਹੀਂ ਰਹਿ ਜਾਂਦੀ।
ਆਈ ਵੀ 8 ਵਜੇ ਸੱਚੀ ਉਹ ਬਲੈਕ ਆਊਟ ਆ।
ਨਹੀਂ, ਉਹ ਆਪਣੇ ਵੀ ਫਾਇਦੇ ਵਾਸਤੇ
ਹਾਂਜੀ,
ਹਾਂ,
ਉਹ ਆਪਣੇ ਫਾਇਦੇ।
ਇਹ ਬਿਲਕੁਲ ਬਿਲਕੁਲ।
ਰਵਿੰਦਰ ਦੁੱਧ ਪਾਉਣ ਗਿਆ ਵਾ ਤਾਂ ਉਦਣ
ਟੈਨਸ਼ਨ ਨਾ ਪਈ, ਮੈਂ ਕਿਹਾ ਮੈਸਾਂ ਲੈ ਕੇ ਆਏ ਤੇ ਇਹ ਦੁੱਧ ਪਾਉਣ ਚਲੇ ਗਏ, ਭਾਜੀ ਖੇਤਾਂ ਨੂੰ ਗਏ ਵੇ। ਆਂਟੀ ਫੋਨ ਕਰ ਫੋਨ ਕਰ ਦਿਓ।
ਉਹ ਹੁਣ ਤੱਕ ਉਹ ਵੀ ਆ, ਮੈਂ ਕਿਹਾ ਇਹ ਵੀ ਦੁੱਧ ਬਾਹਰ ਚੱਲੇ ਉਹ ਵੀ ਖੇਤ ਬਾਹਰ, ਮੈਂ ਕਿਹਾ ਇਹਨੇ ਰਾਤ ਨੂੰ ਖੇਤ ਸੁੱਚ ਲੈ ਬਾਣਾ ਹੁਣ ਵੀ।
ਕਹਿੰਦਾ ਕੋਈ ਨਹੀਂ, ਮੈਂ ਕਹਿੰਦਾ ਮੈਂ ਕੋਈ ਲਾਈਟ ਲੂਟ ਨਹੀਂ ਬਾਲੀ, ਮੈਂ ਟਰੈਕਟਰ ਦੀਆਂ ਲਾਈਟਾਂ ਬਲਦੀਆਂ, ਕੋਈ ਕੁਝ ਨਹੀਂ ਕਹਿੰਦਾ ਮੈਨੂੰ, ਖੇਤਾਂ 'ਚ ਨਹੀਂ ਕੁਝ ਵੀ ਆਉਣ ਲੱਗਿਆ।
ਨਹੀਂ, ਉਹ ਲਾਈਟਾਂ ਤਾਂ ਬੰਦ
ਨਹੀਂ, ਇਹ ਗੱਲ
ਨਹੀਂ, ਗੱਲ ਪਤਾ ਕਿਆ ਹੈ ਜੀ, ਉਹ ਲਾਈਟਾਂ ਤਾਂ ਕਹਿੰਦੇ ਵੀ ਉਹ ਜਿਹੜੀ ਕਹਿੰਦੇ ਵੀ ਇਹ ਰੌਕਟ ਹੁੰਦੀ, ਮਿਜ਼ਾਈਲ ਹੁੰਦੀ,
ਨਹੀਂ ਕਰ।
ਹਾਂ
ਇਹ ਨਾ ਲਾਈਟ ਜਿੱਥੇ ਇਹਨੂੰ ਬਲਦੀ ਦਿਖਦੀ, ਇਹ ਲਾਈਟ ਨਾਲ ਅਟੈਚ ਹੋ ਜਾਂਦੀ, ਇਹ ਫਿਰ ਉੱਥੇ ਆ ਕੇ ਗਿਰਦੀ, ਉਹ ਤਾਂ ਕਹਿੰਦੇ ਆ ਜੀ ਉਹ।
ਹਾਂ, ਤਾਂ ਰੋਕਦੇ ਤੇ। ਨਹੀਂ, ਉਹ ਵੀ ਗੱਲ ਹੈ।
ਮੋਟਰਸਾਈਕਲਾਂ ਗੱਡੀਆਂ ਵਾਲਿਆਂ ਨੂੰ ਵੀ ਕਹਿੰਦੇ ਤੇ ਵੀ ਜਦ ਹੋ ਗਿਆ ਲਾਰ ਨਾ ਫਿਰ ਗੱਡੀਆਂ ਵੀ ਉੱਥੇ ਖਲਾਉਣੀਆਂ ਬੰਦ ਕਰ।
ਨਹੀਂ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਅਰਵਿੰਦਰ ਤੈਨੂੰ ਵੀ ਇਹ ਕੁਦਰਤੀ ਗੱਲ ਹੈ ਜੈਸਮੀਨ, ਇਹ ਕੋਈ ਦਿਖਾਵਾ ਨਹੀਂ ਕੁਛ ਨਹੀਂ, ਇਹ ਮਾਵਾਂ ਨੂੰ ਕੁਦਰਤੀ ਆਪਣੇ ਬੱਚਿਆਂ ਦਾ ਹੁੰਦਾ ਤੇ ਸੁਣਦੇ ਤੇ ਕਹਿੰਦੀ ਉਹ ਦੋਵੇਂ ਬਾਹਰ ਆ ਮੰਮੀ, ਉਹਨਾਂ ਨੂੰ ਗਾਲ।
ਹਾਂਜੀ ਹਾਂਜੀ ਹਾਂਜੀ। ਹੁੰਦਾ ਹੀ ਆ। ਹਾਂਜੀ ਹਾਂ।
ਹੋ ਗਈ ਹੁਣ ਚੁੱਪ, ਪੈ ਗਈ ਕਾਲਜੇ ਠੰਡ? ਉਹ ਤੇਰੀ ਤੇ ਮਾਂ ਨੇ ਵੀ ਤੈਨੂੰ ਕਹਿ ਕੇ ਆਈ ਕਿ ਮਤਲਬ ਆਪਣਾ ਜਿਹੜਾ ਮਾਂ ਪਿਓ ਹੁੰਦਾ ਆਪਣੇ ਭਲੇ ਵਾਸਤੇ ਹੀ ਸੋਚਦਾ ਹੈ। ਤੇ ਜਦੋਂ ਲੱਗੀ ਹਾਂ ਆਪਦੀ ਸੱਸ ਦੀ ਬੇਇੱਜ਼ਤੀ ਕਰਨ, ਸੱਸ ਬਾਰੇ ਬੋਲਣ ਲੱਗੀ ਹਾਂ, ਤੇਰੇ ਘਰ ਵਾਲੇ ਨੇ ਚਲੋ ਵਧੀਆ ਕੀਤਾ ਵਿੱਚ ਟੋਕ ਹੀ ਦਿੱਤਾ ਹੈ ਕਿ ਚਲੋ ਸਾਨੂੰ ਜਿਵੇਂ ਕਰਨਾ ਚਾਹੀਦਾ ਬਲੈਕ ਆਊਟ ਤੇ ਸਾਨੂੰ ਕਰ ਲੈਣਾ ਚਾਹੀਦਾ, ਲਾਈਟਾਂ ਆਫ ਰੱਖਣੀਆਂ ਚਾਹੀਦੀਆਂ। ਹੁਣ ਨਹੀਂ ਬੋਲੀ, ਹੁਣ ਬੋਲਦੀ ਹਾਂ। ਹੱਦ ਹੋਈ ਪਈ, ਤੁਸੀਂ ਜਿਹੜੀਆਂ ਗੱਲਾਂ ਕਰਨੀਆਂ ਕਰੋ। ਕਿੱਡੀ ਛੇਤੀ ਮਤਲਬ ਗੱਲ ਨੂੰ ਚੁੱਕ ਲੈਂਦੇ ਆ। ਆਪਣੀ ਜਦੋਂ ਮਾਂ ਦੇ ਲਾਗੇ, ਆਪਣੀ ਮਾਸੀ ਦੇ ਲਾਗੇ ਕਿਵੇਂ ਸੱਸ ਦੀ ਬੇਇੱਜ਼ਤੀ ਲੱਗੀ ਸੀ ਕਰਨ।
ਕੁਝ ਅੱਜ ਹੋਰਾਂ ਨਾਲੋਂ ਇੰਟਰਸਟਿੰਗ ਬਣਾਉਣਾ, ਉਹ ਇਸ ਕਰਕੇ ਬਣਾਉਣਾ ਕਿਉਂਕਿ ਤੁਹਾਨੂੰ ਪਤਾ ਬੋਰਿੰਗ ਲਾਈਫ ਹੋ ਗਈ ਸੀਗੀ, ਘਰ ਦਿਖਾਈ ਜਾਣਾ, ਕਦੇ ਦੀਵਾਲੀ ਦਿਖਾਈ।
ਵਿਆਹ ਤੋਂ ਪਹਿਲਾਂ ਕਹਿੰਦੀ ਸੀ ਕਿ ਸਾਰਾ ਦਿਨ ਘਰ ਦਿਖਾਈ ਜਾਣਾ, ਉਹੀ ਹਨਾ ਬੋਰਿੰਗ ਲਾਈਫ ਜਾਂ ਜੋ ਕਿੱਦਾਂ ਵੀ ਆ। ਤੇ ਵਿਆਹ ਤੋਂ ਬਾਅਦ ਵੀ ਤੂੰ ਕਿਹੜਾ ਆਪਣੀਆਂ ਗਲਤੀਆਂ ਤੇ ਸੁਧਾਰ ਕੀਤਾ? ਵਿਆਹ ਤੋਂ ਬਾਅਦ ਵੀ ਤੇਰਾ ਉਹੀ ਹਾਲ ਆ। ਹੁਣ ਵੀ ਘਰ ਹੀ ਦਿਖਾਉਣੀ ਆ, ਸਾਰਾ ਦਿਨ ਮੰਜੇ ਤੇ ਬੈਠੀ ਰਹਿੰਦੀ ਆ, ਕੰਮ ਤੂੰ ਕੋਈ ਕਰਦੀ ਨਹੀਂ। ਜਠਾਣੀ ਤੇਰਾ ਘਰ ਦਾ ਕੰਮ ਕਰਦੀ, ਸੱਸ ਤੇਰੀ ਘਰ ਦਾ ਕੰਮ ਕਰਦੀ, ਸਾਰਾ ਦਿਨ ਤੂੰ ਵਿਹਲੀ ਰਹਿੰਦੀ ਆ, ਵਲੌਗ ਬਣਾਉਂਦੀ ਆ। ਹੁਣ ਕਿੱਧਰ ਗਈਆਂ ਤੇਰੀਆਂ ਬੋਰਿੰਗ ਗੱਲਾਂ?
ਲੈ ਕੇ ਆਉਣੇ 15 20 ਸੂਟ ਹਨਾ।
ਉਹ ਤਾਂ ਕਿੱਥੇ ਬੈਠੀ ਆ ਕੇ ਦੇਖੀ ਉਹਦੇ ਕੱਲੀ ਹੋ।
ਚੱਲ ਜੇ ਹੋਰ ਨਹੀਂ, ਜੇ ਨਾ ਵਿਕੇ 15 20।
ਹਰਕਤਾਂ ਵੇਖ ਲਓ ਇਹਦੀਆਂ, ਲੱਛਣ ਤੁਸੀਂ ਆਪ ਹੀ ਕਲਿੱਪ ਦੇ ਵਿੱਚ ਚੈੱਕ ਕਰ ਲਿਓ ਕਿ ਇਹਨੇ ਹੱਥ ਕਿਹਦੇ ਨਾਲ ਸਾਫ਼ ਕੀਤੇ ਆ ਤੇ ਮੂੰਹ 'ਚ ਵਾੜ ਕੇ ਬੈਠੀ ਹੱਥ ਡੰਗਰ ਕੇ ਥਾਂ ਦੀ। ਉਦਾਂ ਦੀ ਮੈਂ ਪੜ੍ਹੀ ਲਿਖੀ ਆ, ਲੱਗਦੀ ਨਹੀਂ ਪੜ੍ਹੀ ਲਿਖੀ ਵੈਸੇ।
ਹਾਂ, ਦੁੱਧ ਦੀ ਆਈ, ਕਹਿੰਦੇ ਪਾਪਾ ਕਹਿੰਦੇ ਜੇ ਮੈਂ ਕਹਤਾ ਵੀ ਰਵਿੰਦਰ ਟੋਬੇ ਤੇ ਪਾਣੀ ਮਤਲਬ ਮਿਕਸ ਕਰਕੇ ਵੀ ਦੁੱਧ ਦਿੰਦਾ, ਮੰਨ ਕੇ ਚਲੋ। ਮੈਂ ਪਤਾ
ਮੈਨੂੰ ਕਿਸੇ ਨੇ ਕਿਹਾ ਮੈਂ ਮੰਨ ਲਵਾਂ?
ਮੈਂ ਪਤਾ ਕਾਹਦੇ ਯਕੀਨ ਕਰੂੰਗੀ? ਹਾਂ, ਇੱਕ ਨੇ ਕਿਹਾ ਮੈਂ ਝੂਠ ਨਹੀਂ ਬੋਲਦਾ, ਠੀਕ ਹੈ।
ਅੰਕਲ ਵੀ ਨਾ ਸਿਆਣਾ ਬਿਆਣਾ ਹੈਗਾ ਇਹ ਕਿ ਦੱਸ ਪਤਾ ਵੀ ਹੈਗਾ ਕਿ ਤੁਹਾਡਾ ਜਵਾਈ ਭਾਈ ਜਿਹੜਾ ਹੈਗਾ ਉਹ ਸਾਰਾ ਦਿਨ ਕੈਮਰਾ ਔਨ ਹੀ ਰੱਖਦਾ ਏ, ਤੇ ਤੁਸੀਂ ਮਤਲਬ ਕੱਪੜੇ ਢੰਗ ਦੇ ਪਾ ਲਓ, ਸਾਰਾ ਦਿਨ ਕੈਪਰੀ ਦੇ ਵਿੱਚ ਹੀ ਰਹਿੰਦੇ ਹੋ। ਸਹੁਰੇ ਵੀ ਤੁਸੀਂ ਕੁੜੀ ਦੇ ਇਦਾਂ ਹੀ ਕੈਪਰੀ ਦੇ ਵਿੱਚ ਚਲ ਜਾਂਦੇ ਜੇ। ਬੰਦਾ ਥੋੜਾ ਜਿਹਾ ਸੰਗ ਸ਼ਰਮ ਕਰੇ, ਕਿਵੇਂ ਰਹਿਣਾ ਏ ਕੁੜਮਾਂ ਦੇ ਵਿੱਚ ਤਾਂ ਨਾ ਇਹ ਕੰਮ ਕਰੋ। ਦੂਸਰੀ ਗੱਲ, ਇਹਦਾ ਘਰ ਵਾਲਾ ਵੀ ਬੇਸ਼ਰਮ ਆ। ਤੁਸੀਂ ਜਿੱਥੇ ਆਏ ਜੇ ਉੱਥੇ 10 ਮਿੰਟ ਬੈਠੋ, ਗੱਲਾਂ ਬਾਤਾਂ ਕਰੋ ਆਪਣੇ ਮਾਂ ਪਿਓ ਦੇ ਨਾਲ, ਸੱਸ ਸਹੁਰੇ ਦੇ ਨਾਲ, ਪਰ ਨਹੀਂ, ਆਪਾਂ ਵਲੌਗ ਬਣਾਉਣਾ ਹੈ ਨਾ, ਵਲੌਗ ਬਣਾਉਣ ਦਾ ਕਰਕੇ ਤੇ ਵਲੌਗਰ ਜਾਂਦੇ ਆ ਜਿੱਥੇ ਵੀ ਜਾਂਦੇ ਆ।
ਮਾਲਾਂ ਨੂੰ ਚੱਲਦੇ ਆ, ਜਿਹੜੀਆਂ ਉੱਥੇ ਦੋ ਮੰਮੀਆਂ ਬੈਠੀਆਂ, ਆਪਾਂ ਪਹਿਲਾਂ ਉਹਨਾਂ ਨਾਲ ਸੈਲੀਬ੍ਰੇਟ ਕਰਦੇ ਆ, ਠੀਕ? ਫਿਰ ਜਿਹੜੀ ਇੱਥੇ ਵਾਲੀ ਮੰਮੀ ਆ, ਉਹਦੇ ਨਾਲ ਲੈਦਾ ਬਲੌਗ ਬਣੂਗਾ ਜੀ, ਉਹ ਵੀ ਤੁਸੀਂ ਜ਼ਰੂਰ ਦੇਖਿਓ।
ਤੇ ਪਤਾ ਹੀ ਆ ਤੁਹਾਨੂੰ ਕਿੰਨਾ ਕੁ ਪਿਆਰ ਆਪਣੀ ਫੈਮਿਲੀ ਦੇ ਨਾਲ। ਤੁਸੀਂ ਵਲੌਗ ਬਣਾਉਣ ਦਾ ਕਰਕੇ ਹੀ ਜਾਂਦੀਆਂ ਜੇ ਆਪਣੇ ਪੇਕੇ ਵੀ, ਤੂੰ ਵਲੌਗ ਬਣਾਉਣ ਦਾ ਕਰਕੇ ਜਾਂਦੇ, ਉੱਥੇ ਵੀ ਨਹੀਂ ਤੁਸੀਂ ਟਿਕਦੇ ਹੈਗੇ ਕਿ ਚਲੋ 10 ਮਿੰਟ ਕੈਮਰਾ ਆਫ ਕਰ ਲਈਏ, ਕਿ ਘਰੇ ਆਪਦਾ ਦੁੱਖ ਸੁੱਖ ਦੀਆਂ ਹਨਾ 100 ਗੱਲਾਂ ਹੁੰਦੀਆਂ ਮਾਵਾਂ ਧੀਆਂ, ਆਪਣਾ ਪਿਓ ਧੀ ਕਰ ਲਈਏ, ਪਰ ਨਹੀਂ, ਉੱਥੇ ਵੀ ਤੂੰ ਵਲੌਗ ਬਣਾਉਣ ਦਾ ਕਰਕੇ ਜਾਂਦੀ ਆ ਤੇ ਇੱਥੇ ਤੂੰ ਆਨੀ ਆ ਕਿ ਮੈਂ ਅਲੱਗ ਇੱਕ ਹੋਰ ਵਲੌਗ ਲੈ ਕੇ ਆਉਂਗੀ ਆਪਣੀ ਸੱਸ ਦੇ ਨਾਲ ਹਨਾ, ਤੇ ਉਹ ਵੀ ਤੂੰ ਵਲੌਗ ਦਾ ਕਰਕੇ। ਇਹ ਸਾਰਾ ਜੋ ਵੀ ਤੁਸੀਂ ਕਰਦੇ ਜੇ ਨਾ, ਸਾਰਾ ਵਲੌਗ ਦਾ ਚੱਕਰ ਹੀ ਆ, ਹੋਰ ਕੋਈ ਗੱਲਬਾਤ ਨਹੀਂ ਗੀ।
ਹੈਂ?
ਉਹ ਹੈ
ਇਹ ਇੰਨਾ ਮਹਿੰਗਾ ਬੈਗ ਹੈ?
15 ਦਾ। ਆ ਵੀ 15 ਦਾ ਕਾਲਾ ਆ, ਲੱਖ ਦਾ ਹੈ, 15 ਦਾ, ਲੱਖ ਦਾ ਹੈ, ਆ 34 ਦਾ।
ਆ ਜਾ।
ਜੈਸਮੀਨ ਦਾ ਜਿਹੜਾ ਪਿਓ ਆ ਨਾ, ਉਹ ਵੀ ਦੇਖ ਲਓ ਹਨਾ ਕਿਵੇਂ ਜਨਾਨੀਆਂ ਦੇ ਵਿੱਚ ਬੈਠਾ ਪਰਸ ਦਿਖਾਉਣ ਦਿਆ। ਹੱਦ ਹੋਈ ਪਈ ਅੰਕਲ, ਤੁਹਾਨੂੰ ਹੁਣ ਕੀ ਕਹੀਏ, ਤੁਸੀਂ ਤਾਂ ਸੰਗ ਸ਼ਰਮ ਕਰ ਲਓ। ਹੱਦ ਹੋਈ ਪਈ, ਕੁੜੀ ਨੂੰ ਆਪਣੀ ਨੂੰ ਤੁਸੀਂ ਕੀ ਸਮਝਾਉਣਾ ਹੈ? ਤੁਸੀਂ ਤੇ ਆਪ ਵਲੌਗਰ ਬਣੇ ਫਿਰਦੇ ਜੇ ਕਿ ਬੰਦਾ ਪੁੱਛੇ ਤੁਸੀਂ ਜਿਹੜਾ ਕੰਮ ਕਰਨਾ ਉਹ ਕਰੋ, ਜਨਾਨੀਆਂ ਦੇ ਵਿੱਚ ਬੈਠੇ ਪਰਸ ਦਿਖਾਉਂਦੇ, ਜਿਹੜਾ ਜਨਾਨੀਆਂ ਦਾ ਕੰਮ ਆ। ਹੱਦ ਹੋਈ ਪਈ ਆ, ਬੰਦੇ ਵਾਲੇ ਕੰਮ ਕਰੋ ਨਾ ਜਨਾਨੀਆਂ ਵਾਲੇ ਕੰਮ ਕਰਿਆ ਕਰੋ। ਕੋਈ ਤੁਹਾਨੂੰ ਹੋਰ ਕੋਈ ਕੰਮ ਧੰਦਾ ਨਹੀਂ ਹੁੰਦਾ ਕਿ ਬਸ ਸਾਰਾ ਦਿਨ ਇਹੀ ਆਹ ਦੇਖ ਲਓ ਤੇ ਆਹ ਦੇਖ ਲਓ?
ਉਦੋਂ ਹੀ ਦੇਖਣਾ ਤਾਂ ਗੱਲ ਵਿੱਕੀ ਦੀ।
ਹੁਣ ਆਹ ਲੱਛਣ ਆ, ਹੁਣ ਲੱਛਣ ਤੁਸੀਂ ਦੇਖ ਲਿਆ ਨਾ, ਫਿਰ ਇੱਥੇ ਲੋਕੀ ਕਹਿ ਦਿੰਦੇ ਆਣ ਕੇ ਕਿ ਉਹਨਾਂ ਦੀ ਲਾਈਫ ਆ, ਉਹ ਤੁਸੀਂ ਕਿਉਂ ਬੋਲਦੇ ਹੋ? ਫਿਰ ਆਪਣੀ ਲਾਈਫ ਕਿਉਂ ਦਿਖਾਉਂਦੇ ਲੋਕਾਂ ਨੂੰ ਇੱਥੇ ਹਨਾ? ਫਿਰ ਇਹਨਾਂ ਜਦੋਂ ਲੋਕਾਂ ਨੂੰ ਦਿਖਾਉਣ ਲੱਗ ਪੈਣ, ਫਿਰ ਇਹਨਾਂ ਦੀ ਲਾਈਫ ਨਹੀਂ ਰਹਿੰਦੀ। ਇਹ ਫਿਰ ਲੋਕਾਂ ਦੇ ਹੱਥ ਵਿੱਚ ਹੁੰਦਾ ਹੈ ਉਹਨਾਂ ਨੇ ਗਲਤ ਬੋਲਣਾ ਹੈ ਕਿ ਸਹੀ ਬੋਲਣਾ ਹੈ।
ਹੁਣ ਉਹ ਜਦੋਂ ਆਂਟੀ ਨੇ ਪਤਾ ਹੀ ਨਹੀਂ ਦੁਪੱਟਾ ਸਹੀ ਕਰਕੇ ਲਿਆ ਹਨਾ, ਤੇ ਤੁਸੀਂ ਕਿਉਂ ਜੂ ਮਾਰ ਮਾਰ ਕੇ ਦਿਖਾਉਂਦੇ ਜੇ? ਉਹਨੇ ਵਿਚਾਰੀ ਨੇ ਕੈਮਰਾ ਦੇਖ ਕੇ ਫਿਰ ਦੁਪੱਟਾ ਸਹੀ ਕੀਤਾ। ਹੱਦ ਹੋਈ ਪਈ, ਤੁਸੀਂ ਆਪਣੀਆਂ ਜਨਾਨੀਆਂ ਆਪਣੀ ਇੱਜ਼ਤ ਘਰ ਦੀ ਖੁਦ ਆਪ ਦਿਖਾਉਂਦੇ ਜੇ, ਫਿਰ ਇੱਥੇ ਲੋਕਾਂ ਨੂੰ ਕਹਿੰਦੇ ਕਿ ਸਾਨੂੰ ਗਲਤ ਬੋਲਦੇ ਜੇ। ਹੱਦ ਹੋਈ ਤੁਹਾਡੇ ਵਾਲੀ।
ਥੱਲਾ ਕਿੱਧਰ, ਉੱਪਰ ਕਿੱਧਰ?
ਭਾਜੀ ਹੈਗੇ ਭਾਈ ਥੋੜੇ ਜਿਹੇ ਕੜਕ ਜੇ, ਤਾਂ ਭਾਜੀ ਨੇ ਨਾ ਗੈਸ ਪਰ ਆ ਕੇ ਥੋੜੇ ਜਿਹੇ ਕੜਕ ਵਾਲਾ ਕੰਮ ਕਰ।
ਹਾਂ ਹਾਂ, ਠੀਕ ਆ, ਫਿਰ ਮੈਂ ਤਾਂ ਆਪ ਕਹਿੰਦਾ ਵੀ ਥੱਲੇ ਤੇ ਕੱਚਾ ਜਿਹਾ ਲੱਗਦਾ ਭਾਈ।
ਇਹਨਾਂ ਦਾ ਨਾ ਪ੍ਰਾਹੁਣਾ ਆਇਆ ਵਾ ਘਰੇ, ਠੀਕ ਆ ਨਾ, ਤੇ ਆਪ ਦੇਖੋ ਕਿਵੇਂ ਬੈਠੀਆਂ ਦੰਦ ਕੱਢਣ ਦੀਆਂ। ਤੇ ਵੈਸੇ ਤੇ ਕਾਫੀ ਵੀਡੀਓ ਇਹਨਾਂ ਦੀ ਮੈਂ ਦੇਖੀ ਸੀ, ਇਹ ਉਹਨਾਂ ਤੋਂ ਕੰਮ ਕਰਵਾਉਣ ਦੀਆਂ ਤੇ ਆਪ ਚੁੱਪ ਕਰਕੇ ਬੈਠੀਆਂ ਤੇ ਹੱਸਣ ਦਈਆਂ ਵਾ। ਕੋਈ ਕੰਮ ਧੰਦਾ ਹੈ ਨਹੀਂ ਗਾ, ਬਸ ਗੱਲਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ ਸੁਣ ਲਓ, ਗੱਲਾਂ ਤੁਹਾਨੂੰ ਸਾਰੇ ਪਿੰਡ ਦੀਆਂ ਸੁਣਾ ਦੇਣਗੀਆਂ ਤੇ ਕੰਮ ਕਰਨ ਲੱਗਿਆ ਇਹਨਾਂ ਨੂੰ ਮੌਤ ਪੈਂਦੀ ਹੈ। ਆਪ ਜਿੱਥੇ ਬਹਿ ਗਈ ਬਹਿ ਗਈ, ਇਹਨੇ ਨਹੀਂ ਮਾਂ ਦੀ ਧੀ ਨੇ ਉੱਠਣਾ। ਇਹ ਤੁਹਾਨੂੰ ਦੇਖਿਆ ਹੀ ਹੋਣਾ ਤੁਸੀਂ, ਇਹਨੇ ਜੇ ਮੂੰਹ ਮਾ ਸਾਫ਼ ਕਰਨਾ ਹੋਵੇ ਉੱਥੇ ਬੈਠੀ ਮੂੰਹ ਸਾਫ਼ ਕਰ ਲੈਂਦੇ, ਇਹ ਤੇ ਉੱਠ ਕੇ ਪਾਣੀ ਨਾਲ ਮੂੰਹ ਸਾਫ਼ ਕਰਨ ਨਹੀਂ ਜਾਂਦੀ।
ਵੈਸੇ ਤਾਂ ਸਿਰ ਆਪਾਂ ਨਹਾਉਂਦੇ ਹੀ ਆ, ਬਟ ਇੱਥੇ ਥੋੜੀ ਜੀ ਅਲੱਗ ਗੱਲ ਹੋ ਜਾਂਦੀ ਆ ਹੈ। ਕਾਫੀ ਪ੍ਰਕਾਰ ਦੀਆਂ ਕਰੀਮਾਂ ਯੂਜ਼ ਕਰਦੇ ਆ ਆਪਾਂ।
ਫਿਰ ਨਾ ਸਿਰ ਚੰਗੀ ਤਰ੍ਹਾਂ ਨਹੀਂ ਧੋਂਦੀ, ਤੇਰੇ ਸਿਰ 'ਚ ਜੂਆਂ ਪਈਆਂ। ਗੱਲ ਕਰਨ ਲੱਗੇ ਤਾਂ ਤੂੰ ਸਿਰ ਦੇ ਵਿੱਚ ਖੁਰਕੀ ਜਾਂਦੀ ਰਹਿੰਦੀ, ਹੱਥ ਮਾਰਦੀ ਰਹਿੰਦੀ, ਰੋਟੀ ਖਾਣ ਲੱਗੇ ਗੱਲ ਕਰਦੀ, ਹੱਥ ਤੇਰੇ ਜਿਹੜੇ ਹੁੰਦੇ ਨਾ ਸਿਰ ਦੇ ਵਾਲਾਂ ਵਿੱਚ ਹੁੰਦੇ 24 ਘੰਟੇ। ਅੱਜ ਉਹ ਤੇਰੀਆਂ ਜੂਆਂ ਜਾਵਾਂ ਕੱਢਣ ਦੇ ਚੰਗੀ ਤਰ੍ਹਾਂ ਤੇ ਅੱਜ ਤੈਨੂੰ ਮਜ਼ਾ ਤੇ ਆਪੇ ਹੀ ਆਉਣਾ। ਘਰੇ ਤੂੰ ਨਹਾਉਂਦੀ ਧੋਂਦੀ ਹੈ ਨਹੀਂ, ਸਾਰਾ ਦਿਨ ਲਿਬੜੇ ਜਿਹੇ ਕੱਪੜਿਆਂ 'ਚ ਪਤਾ ਨਹੀਂ ਕਿਵੇਂ ਤੁਰੀ ਫਿਰਦੀ ਇੰਨੀ ਗਰਮੀ ਦੇ ਵਿੱਚ।
ਇੱਕ ਪਾਸੇ ਕਹਿ ਵੀ ਦਿੰਦੇ ਆ ਵੀ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ ਹਨਾ, ਸਾਡੇ ਹੇਅਰਸ ਨੂੰ, ਸੌਰੀ, ਬਟ ਨਹੀਂ, ਠੀਕ ਵੀ ਹੁੰਦੀ ਆ 50% 50% ਆਪਾਂ ਜਿੱਦਾਂ ਹੋਰ ਨਾਰਮਲ ਭਾਸ਼ਾ 'ਚ ਕਹਿ ਲਈਏ, ਠੀਕ ਵੀ ਨਹੀਂ ਹੁੰਦੀਆਂ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਜੀ ਸ਼ੈਂਪੂ ਕਰਾਂਗੇ।
ਇਹ ਖਾਊਗੀ ਚਪੇੜਾਂ ਉਹਨਾਂ ਤੋਂ, ਪੱਕੀਆਂ ਖਾਊਗੀ ਚਪੇੜਾਂ ਇਹ ਸਲੂਨ ਵਾਲਿਆਂ ਤੋਂ। ਡੰਗਰੇ, ਇੱਕ ਬੰਨੇ ਤੂੰ ਕਹੀ ਜਾਨੀ ਹੈ ਕਿ ਕਰੀਮਾਂ ਠੀਕ ਹੁੰਦੀਆਂ, ਇੱਕ ਬੰਨੇ ਕਹਿੰਦੀ ਕਰੀਮਾਂ ਠੀਕ ਨਹੀਂ ਹੁੰਦੀਆਂ। ਤੂੰ ਪਹਿਲਾਂ ਸੋਚ ਲੈ, ਆਪਣੇ ਮਨ ਨਾਲ ਸਲਾਹ ਕਰ ਲਾ। ਉਹਨਾਂ ਦੇ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਆ। ਫੜ ਕੇ ਜਿਹੜੇ ਵਾਲ ਜੇ ਹੱਥ 'ਚ ਫੜੇ ਨਾ, ਇਹੀ ਵਾਲ ਫੜ ਕੇ ਤੇ ਇਹਦੇ ਜੁੰਡੇ ਜੇ ਪੁੱਟੋ ਤੇ ਇਹਦੀ ਸੁਰਤ ਥੋੜ੍ਹੀ ਜਿਹੀ ਟਿਕਾਣੇ ਆਵੇ। ਕਰਦੀ ਕੀ, ਬੋਲਦੀ ਕੀ, ਕੀ ਬੰਦਾ ਇਹਨੂੰ ਹੁਣ ਕਵੇ। ਕਰੀਮਾਂ ਠੀਕ ਵੀ ਹੁੰਦੀਆਂ ਏ, ਕਰੀਮਾਂ ਨਹੀਂ ਵੀ ਠੀਕ ਹੁੰਦੀਆਂ, ਤੇ ਫਿਰ ਇੱਥੇ ਲੈਣ ਕੀ ਆਈ ਆ? ਟਿੰਡੇ ਲੈਣ ਆਈ ਆ? ਚੱਲ ਆਪਦੇ ਘਰੇ ਚੁੱਪ ਕਰਕੇ।
ਨਾਰਮਲ ਜੀ ਗੱਲ ਆ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਵਧੀਆ ਆ ਰਹੀ ਹੈ ਮੈਨੂੰ। ਚਲੋ ਹੁਣ ਠੀਕ ਹੈ, ਆਪਾਂ ਮਿਲਦੇ ਹਾਂ ਥੋੜੇ ਟਾਈਮ ਤੱਕ ਫਿਰ। ਵਾਲ ਜੀ ਮੇਰੇ ਥੋੜੇ ਸੇ ਜਿਵੇਂ ਕਹਿ ਦਈਏ ਆਪਾਂ ਪੋਚ ਤੇ, ਪੋਚ ਤੇ ਦਾ ਮਤਲਬ ਐਦਾਂ ਵੀ ਸਾਫ਼ ਕਰਦੇ ਥੋੜੇ ਜਿਹੇ। ਤੇ ਹੁਣ ਭਾਜੀ ਇਹ ਕਿਹੜੀ ਕਰੀਮ ਯੂਜ਼ ਕਰ ਰਹੇ ਹੋ ਤੁਸੀਂ?
ਮੈਟਰਸ ਜੀ।
ਮੈਟ੍ਰਿਕਸ ਦੀ ਸਪਾ ਕਰਨ ਲੱਗੇ ਹਨਾ ਆਪਾਂ ਹੁਣ।
ਹਾਂਜੀ ਹਾਂਜੀ।
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਰਚਾਉਣਾ ਹੁੰਦਾ, ਰਾਈਟ?
ਜਿਹੜਾ ਘਰ ਵਾਲਾ ਨਾ ਉਹ ਵੀ ਡੁੰਨ ਵੱਟਾ ਜਿਹਾ ਆ, ਸਾਰਾ ਦਿਨ ਕੈਮਰਾ ਮਾਰ ਮਾਰ ਦਿਖਾਉਂਦਾ ਰਹਿੰਦਾ ਹੈ। ਹੱਦ ਹੋਈ ਪਈ ਆ। ਉਹ ਕਿਵੇਂ ਮਤਲਬ ਉਹਨਾਂ ਦਾ ਦਿਮਾਗ ਖਾਂਦੀ ਹੈ, ਕਿੰਨੇ ਸਵਾਲ ਪੁੱਛਣ ਡਈ ਆ, ਕੀ ਬੋਲੀ ਜਾਂਦੀ ਕੀ ਨਹੀਂ ਬੋਲੀ ਜਾਂਦੀ ਉਹਨੂੰ ਵੀ ਨਹੀਂ ਪਤਾ ਲੱਗਦਾ। ਗਰਮੀ ਨਾਲ ਬੌਂਦਲੀ ਪਈ ਆ, ਪੂਰੀ ਪੂਰੀ ਬੌਂਦਲੀ ਪਈ ਆ। ਉਹਨੂੰ ਉਹਦਾ ਹੁਣ ਵੱਸ ਦਾ ਰੋਗ ਨਹੀਂ ਆ। ਹੱਦ ਹੋਈ ਪਈ ਆ ਡੰਗਰ, ਇੰਨੇ ਸਵਾਲ, ਇੰਨੇ ਸਵਾਲ ਤਾਂ ਮੈਨੂੰ ਲੱਗਦਾ ਕੋਈ ਵਕੀਲ ਵੀ ਨਹੀਂ ਪੁੱਛਦਾ ਹੋਣਾ ਜਿੰਨੇ ਤੂੰ ਪੁੱਛੀ ਜਾਂਦੀ ਆ। ਉਹ ਵੀ ਵੈ ਪਛਤਾਉਂਦੇ ਹੀ ਹੋਣੇ ਆ ਕਿ ਕੌਣ ਸਾਡੇ ਪੱਲੇ ਪੈ ਗਿਆ। ਹੱਦ ਹੋਈ ਵੀ। ਉਹ ਜਿਹੜੇ ਕੰਮ ਕਰਦੇ ਚੁੱਪ ਕਰਕੇ ਉਹਨਾਂ ਨੂੰ ਕਰਨ ਦੇ, ਤੂੰ ਵੀ ਚੁੱਪ ਕਰਕੇ ਬਹਿ ਜਾ।
ਖੁਸ਼ ਹੋਵੋਗੇ।
ਜਿੱਦਾਂ ਹੁੰਦੇ ਕਰੇਲੇ, ਕਰੇਲੇ ਕਹਿੰਦੇ ਨੇ ਉਹਦੇ ਵਿੱਚ ਜਿਹੜਾ ਸ਼ੂਗਰ ਦਾ ਪੇਸ਼ੈਂਟ ਹੁੰਦਾ ਵੀ ਉਹਨੂੰ ਵਧੀਆ ਹੁੰਦੇ ਆ, ਪਰ ਕਿੱਦਾਂ ਵਧੀਆ ਹੁੰਦੇ ਆ? ਜਾਂ ਤਾਂ ਕੱਟ ਕੇ।
ਆ ਗਈ ਗਿਆਨ ਦੇਣ ਇੱਥੇ। ਗਿਆਨ ਬਹੁਤ ਜ਼ਿਆਦਾ ਦਿੰਦੀ ਆ ਤੇ ਕੰਮ ਬਹੁਤ ਜ਼ਿਆਦਾ ਘੱਟ ਕਰਦੀ ਆ। ਡੰਗਰ, ਤੈਨੂੰ ਇੰਨੀ ਤੇ ਸੰਗ ਸ਼ਰਮ ਚਾਹੀਦੀ ਆ ਨਾ ਕਿ ਤੇਰੀ ਸੱਸ, ਤੇਰੀ ਜਠਾਣੀ ਘਰ ਦਾ ਕੰਮ ਕਰਨ ਦਾ ਤੇ ਤੂੰ ਉਹਨਾਂ ਦਾ ਦਿਮਾਗ ਖਾਂਦੀ, ਤੂੰ ਵੀ ਕੁਛ ਕਰ ਲਾ। ਕਰੇਲੇ ਇੱਦਾਂ ਨਹੀਂ ਆ ਤੇ ਕਰੇਲੇ ਉੱਦਾਂ ਨਹੀਂ, ਕੁਛ ਕਰਨਾ, ਕੁਛ ਬਣਾ ਬਣਾ ਕੇ ਦਿਖਾ ਨਾ, ਸਾਨੂੰ ਵੀ ਪਤਾ ਲੱਗੇ। ਸੱਸ ਤੇਰੀ, ਜਠਾਣੀ ਤੇਰੀ ਤੇ ਤੈਨੂੰ ਦੱਸਦੇ ਆਹ ਅਦਰਕ ਪਾ ਲਾ, ਆਹ ਪਿਆਜ਼ ਪਾ ਲਾ, ਲਸਣ ਪਾ ਲਾ, ਹੁਣ ਨਾ ਪਾਵੀਂ, ਇੱਦਾਂ ਪਾਵੀਂ, ਉਹ ਤਾਂ ਤੈਨੂੰ ਪਤਾ ਨਹੀਂ ਲੱਗਦਾ। ਤਾਰੀਫ ਤੂੰ ਆਪਣੀ ਖੁਦ ਆਪਣੇ ਮੂੰਹ ਖੁਦ ਕਰਦੀ ਆ, ਡੰਗਰ ਜੀ।
ਨਹੀਂ, ਮੈਂ ਵੈਸੇ ਗੱਲ ਕਰਦੀ ਆ, ਜਿਵੇਂ ਹੁਣ ਮਾਤਾ ਨੇ ਪਾਪਾ ਉਹ ਕਹਿੰਦੇ ਨੇ ਮੈਨੂੰ ਚਾਹੇ ਰੋਜ਼ ਕਰੇਲਿਆਂ ਦਾ ਜੂਸ ਪਿਲਾ ਦਿਆ ਕਰ, ਚਾਹੇ ਮੈਨੂੰ ਕਰੇਲਿਆਂ ਦੀ ਸਬਜ਼ੀ ਖਿਲਾ ਦਿਆ ਕਰ।
ਸਬਜ਼ੀ ਭਾਵੇਂ ਮੈਨੂੰ ਵੀ ਜਿੰਨੀ ਮਰਜ਼ੀ ਲਾ ਲਓ, ਪਰ ਜੂਸ ਪੀਣਾ ਨਹੀਂ ਹੁੰਦਾ।
ਮੈਨੂੰ ਭਰਵੇਂ ਕਰੇਲੇ ਪਸੰਦ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ। ਉਹ ਵੀ ਮੈਨੂੰ ਪਹਿਲਾਂ ਹੁੰਦੇ ਸੀ ਵੀ ਉੱਪਰ ਤੇ ਛਿਲਕਾ।
ਮੈਨੂੰ ਮਾਲਾ ਵਾਲੇ ਇੱਦਾਂ ਦੇ, ਮੈਨੂੰ ਮਾਲਾ ਵਾਲੇ ਉੱਦਾਂ ਦੇ, ਇਹੋ ਜਿਹੇ ਟਿਪਸ ਦੱਸਦੀ ਆ ਤੈਨੂੰ। ਉਹ ਇਹ ਮਾਲਾ ਵਾਲੇ ਤੈਨੂੰ ਆਹ ਨਹੀਂ ਦੱਸਦੇ ਕਿ ਜਦੋਂ ਤੇਰੇ ਘਰ ਦੇ ਕੰਮ ਕਰਦੇ ਤੇ ਤੂੰ ਵੀ ਕੁਛ ਲਾਗੋਂ ਕੰਮ ਕੁਮ ਕਰ ਲਿਆ ਕਰ, ਸਰੀਰ ਸਰੂਰ ਹਿਲਾ ਲਿਆ ਕਰ, ਤੇਰਾ ਵੀ ਸਰੀਰ ਫਿੱਟ ਰਵੇ ਕਿ ਸਾਰਾ ਦਿਨ ਉਹਨਾਂ ਦਾ ਸਰੀਰ ਹੀ ਫਿੱਟ ਰਖਾਉਣਾ, ਤੂੰ ਵੀ ਕੁਛ ਕਰ ਲਿਆ ਕਰ। ਬਸ ਕੈਮਰਾ ਔਨ ਕਰਨ ਦਾ ਹੀ ਪਤਾ, ਉਹ ਜ਼ਿਆਦਾ ਘਰ ਵਾਲਾ ਇਹਨੂੰ ਕੁਛ ਰੋਕਦਾ ਟੋਕਦਾ ਹੀ ਨਹੀਂ ਆ ਕਿ ਤੂੰ ਵੀ ਕੁਝ ਕੰਮ ਕੁਮ ਕਰ ਲੈ। ਪਰ ਰੋਕੇ ਵੀ ਕਿਵੇਂ ਨਾ, ਹੁਣ ਇਹਦੇ ਸਿਰ ਤੇ ਤਾਂ ਘਰ ਚੱਲਦਾ, ਕਮਾਈ ਕਰਦੀ ਅਗਲੀ, ਤੇ ਅਗਲੇ ਨੇ ਇਹਨੂੰ ਰੋਕ ਕੇ ਤੇ ਛਿੱਤਰ ਖਾਣੇ ਇਹਦੇ ਤੋਂ।
ਫਟਾਫਟ ਕਰ, ਉੱਧਰ ਤਾਂ ਸਾਰੀ ਤੂੜੀ ਉੱਡ ਕੇ ਆ ਗਈ। ਅੱਗ ਨਹੀਂ ਬੁਝਾਈ ਹੈਗੀ ਮੈਂ, ਫਟਾਫਟ ਬੁਝਾਓ। ਮੈਨੂੰ ਕੀ ਪਤਾ ਸੀ ਹਵਾ ਆ ਜਾਣੀ ਆ। ਅੱਗ ਲਾ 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 ਟੁੱਟੀ। ਮੰਮੀ ਨੇ ਸਰਫ ਪਾ ਕੇ ਚੁੱਲ੍ਹੇ ਵਿੱਚ ਪਾ ਦਿੱਤੀ। ਜੈਸਮੀਨ, ਫਟਾਫਟ ਟੁੱਟੀ ਚਲਾ ਕੇ ਕਰ।
ਪੁੱਛੇ ਤੁਹਾਨੂੰ ਪਤਾ ਤੇ ਇਹਨਾਂ ਦੇ ਹੁੰਦਾ ਹੀ ਹੈ ਕਿ ਜਦੋਂ ਹਨੇਰ ਆਉਂਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵਾ। ਜਦੋਂ ਬੱਦਲਾਂ ਦੇ ਵਿੱਚ ਘੱਟਾ ਮਿੱਟੀ ਚੜ੍ਹਿਆ ਹੋਵੇ, ਜਦੋਂ ਮੀਂਹ ਪੈਣਾ ਹੋਵੇ, ਉਦੋਂ ਵੀ ਪਤਾ ਲੱਗ ਜਾਂਦਾ ਕਿ ਬੱਦਲ ਪੂਰੇ ਹੋ ਗਏ। ਤਾਂ ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਜਦੋਂ ਮਤਲਬ ਹਨੇਰ ਨੂਰ ਚੜ੍ਹਿਆ ਹੈ ਤੇ ਆਪਾਂ ਆਪਣਾ ਸਮਾਨ ਜਿਹੜਾ ਢੱਕ ਲਈਏ, ਜਿਹੜਾ ਰੱਖਣ ਵਾਲਾ ਅੰਦਰ ਉਹ ਰੱਖ ਲਈਏ। ਹੱਦ ਹੋਈ ਪਈ ਆ। ਉਹ ਸਮਾਨ ਨਹੀਂ ਚੱਕਣ ਦਈ, ਉਹ ਸਾਰਾ ਸਮਾਨ ਉਹਦੀ ਸੱਸ ਚੱਕਣ ਦਈ ਆ ਤੇ ਉਹ ਉਂਝ ਵਿੱਚ ਤੁਰੀ ਫਿਰਦੀ ਆ। ਤੇ ਉਹੋ ਜਿਹੀ ਇਹਦੀ ਜਠਾਣੀ ਆ ਕਿ ਬੰਦਾ ਪੁੱਛੇ, ਜਦੋਂ ਇਹਨਾਂ ਹਨੇਰ ਆਇਆ ਨਾ, ਇਹਨਾਂ ਸਾਰਾ ਹਨੇਰ ਦਾ ਵਲੌਗ ਬਣਾਇਆ ਮਾਂ ਦੀਆਂ ਤੇ ਇਹਨੇ ਵਲੌਗ ਬਣਾਉਣਾ ਨਹੀਂ ਛੱਡਿਆ।
ਤਾਂ ਉੱਧਰ ਉਹ ਬੰਨਿਆ ਵਾ ਐ ਨਾ, ਛੱਕੀਆਂ ਚੱਲ ਜਾਂਦੀਆਂ ਅੰਦਰ, ਸੁੱਟ ਦਿੰਦੇ ਆ।
ਇਹ ਮੇਰੀ ਰੋਟੀ ਬੋਲ ਹੈ।
ਹੁਣ ਨਹੀਂ ਜਾਂਦੀ ਨੂਰ ਦੀ ਬਾਲ ਕਿਤੇ ਵੀ, ਜਿੱਥੇ ਜਾਣੀ ਹੁੰਦਾ। ਫੁੱਲ ਝਾੜੂ।
ਇਹ ਮੈਡਮ ਨੇ ਕੋਈ ਕੰਮ ਧੰਦਾ ਨਹੀਂ ਜੇ ਕੀਤਾ ਹਨੇਰੀ ਦੇ ਵਿੱਚ, ਇੰਨੀ ਜ਼ਿਆਦਾ ਹਨੇਰੀ ਆਈ ਆ ਇਹਨਾਂ ਦੇ, ਪਰ ਇਹਦੀ ਸੱਸ ਨੇ ਸਾਰਾ ਸਮਾਨ ਚੁੱਕਿਆ ਵਾ ਜਿੰਨਾ ਵੀ ਉਹਦੇ ਤੋਂ ਚੁੱਕਿਆ ਗਿਆ ਹਨਾ। ਤੇ ਬਾਕੀ ਇਹ ਕੀ ਚੱਕ ਕੇ ਬੈਠੀ, ਮੈਨੂੰ ਲੱਗਦਾ ਬੈਟ ਚੱਕ ਕੇ ਬੈਠੀ ਬੱਚਿਆਂ ਵਾਲਾ, ਉਹ ਚੱਕਿਆ ਇਹਨੇ। ਉਦੋਂ ਦਾ ਇਹਨੇ ਕੁਛ ਨਹੀਂ ਜੇ ਕੀਤਾ। ਮੈਨੂੰ ਲੱਗਦਾ ਇਹਨਾਂ ਦਾ ਸਾਰਾ ਜਿੰਨਾ ਵੀ ਵਲੌਗ ਆ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਸ ਇਹੀ ਸੀ, ਹਨੇਰੀ ਆ ਗਈ, ਹਨੇਰੀ ਚਲ ਗਈ, ਇਹੀ ਸੀ, ਕੁਛ ਵੀ ਨਹੀਂ ਹੈਗਾ। ਬਸ ਇਹਨਾਂ ਨੂੰ ਇੱਕ ਕੰਟੈਂਟ ਮਿਲ ਗਿਆ ਕਿ ਅੱਜ ਆਈ ਸਾਡੇ ਘਰੇ ਹਨੇਰੀ, ਆਹ ਵੀਡੀਓ ਬਣਾ ਕੇ ਤੇ ਉਹਨਾਂ ਨੇ ਪੇਸ਼ ਕਰਤੀ ਤੁਹਾਡੇ ਸਾਹਮਣੇ।
ਤੂੰ ਕਰਕੇ ਰਖਾਓ ਪਾਪਾ ਜੀ ਦੀ ਕੁੜੀ ਦਾ।
ਹਾਂ।
ਡੰਗਰ ਦੀ ਅਕਲ ਦੇਖ ਲਓ, ਡੰਗਰ ਆਂਦੀ ਆ ਭਾਪੇ ਦੇ ਕੈਮਰਾ ਮਾਰ ਕੇ ਨਾ ਜ਼ੂਮ ਕਰਕੇ ਦਿਖਾਓ ਕਿ ਭਾਪੇ ਦੀ ਦਾੜੀ ਦੇ ਵਿੱਚ ਤੂੜੀ ਪੈ ਗਈ ਆ। ਹੁਣ ਇਹ ਵੀ ਵਲੌਗ ਬਣਾਤਾ। ਹੁਣ ਤੁਸੀਂ ਦੱਸੋ ਇੱਥੇ ਕੌਣ ਗਲਤ ਆ ਤੇ ਕੌਣ ਸਹੀ ਆ? ਇਹ ਵਲੌਗ ਦੇ ਵਿੱਚ ਪਾਉਣ ਵਾਲਾ ਹੈਗਾ ਸੀ? ਕੀ ਬੰਦਾ ਇਹਨਾਂ ਨੂੰ ਕਵੇ ਇਹਨਾਂ ਵਲੌਗ
ਅਸੀਂ ਆਏ ਅਫਰੀਕਾ ਤੋਂ।
ਮੰਮੀ, ਤੁਸੀਂ ਤਾਂ ਫੇਰ ਵੀ ਠੀਕ ਆ, ਤੇ ਦੀਦੀ ਸ਼ੂਟ ਕਰਦੇ ਕਰਦੇ।
ਮੈਂ ਚੁੰਨੀ ਨਹੀਂ ਛੱਡੀ, ਮੇਰੀ ਚੁੰਨੀ ਆ ਰਹੀ।
ਤਾਂ ਹੀ ਮੈਂ ਕਹਿੰਦੀ ਆਪਣੇ ਸਿਰ ਪਰ ਚੁੰਨੀ ਸੀ।
ਮੇਰੀ ਤੇ ਚੁੰਨੀ ਉੱਡ ਕੇ ਕਿਤੇ ਦੀ ਕਿਤੇ ਪਹੁੰਚ ਗਈ। ਨਾਲੇ ਮੈਂ ਦੋਵੇਂ ਹੱਥਾਂ ਨਾਲ ਸ਼ੂਟ ਕਰਨ ਲੱਗੀ ਵੀ ਸੀਗੀ।
ਤਾਂ ਹੀ ਤਾਂ ਮੈਂ ਕਹਿੰਦੀ ਬਾਲ ਦੇਖੋ, ਬਾਲ ਬਾਲ ਤੂੜੀ ਨਾਲ।
ਇਹ ਦੋ ਪਹੁੰਚੀ ਹੋਈ ਦੋਹੇ ਹੱਥ ਦਾ ਬੰਨੇ ਮੈਂ ਦੇ ਦੇ।
ਵਿੱਚ। ਵੈਸੇ ਹੱਸਣ ਵਾਲੀ ਤੇ ਕੋਈ ਖਾਸ ਗੱਲ ਹੈ ਨਹੀਂ ਜਿਹੜੀ ਤੁਸੀਂ ਦੰਦ ਕੱਢੀ ਜਾਂਦੀਆਂ ਬਿਨ ਗੱਲੋਂ ਹੀ। ਉਹ ਤਾਂ ਤੁਸੀਂ ਆਪਦੇ ਸਿਰ 'ਚ ਸਵਾਹ ਕਹਿੰਦੇ ਹੁੰਦੇ ਨੇ, ਸਿਰ 'ਚ ਸਵਾਹ ਆਪ ਪਵਾਉਣੀ, ਉਹ ਕੰਮ ਆ। ਹੁਣ ਤੁਸੀਂ ਸਿਰ 'ਚ ਆਪਦੀ ਤੂੜੀ ਆਪ ਪਵਾਈ ਆ। ਨਾ ਵਲੌਗ ਬਣਾਉਂਦੇ, ਤੁਹਾਨੂੰ ਕਿਹੜੀ ਕਿਸੇ ਨੇ ਗੰਢ ਭੇਜੀ ਸੀ ਕਿ ਨਹੀਂ ਵਲੌਗ ਲੈ ਕੇ ਆਓ ਨੇਰੀ ਦਾ, ਨੇਰੀ ਆਉਣ ਵਾਲੀ ਆ ਤੇ ਨੇਰੀ ਦਾ ਵਲੌਗ ਲੈ ਕੇ ਆਓ। ਤੁਹਾਨੂੰ ਕਿਸੇ ਨੇ ਕਿਹਾ ਤਾਂ ਨਹੀਂ ਨਾ, ਆਪੇ ਬਣਾਉਂਦੇ। ਹੁਣ ਸਿਰ ਦੇ ਵਿੱਚ ਤੂੜੀ ਪਵਾਈ ਫਿਰਦੀਆਂ ਜੇ। ਵਲੌਗ ਬਣਾਉਣਾ ਸੀ ਉਹ ਚਲੋ ਤੁਹਾਡਾ ਬਣ ਗਿਆ। ਘਰ ਦੇ ਵਿੱਚ ਮਾੜੀ ਮੋਟੀ ਸਫਾਈ ਵੀ ਕਰ ਲਿਆ ਕਰੋ। ਤੁਹਾਡੇ ਘਰ ਇੰਨਾ ਜ਼ਿਆਦਾ ਖਲਾਰਾ, ਕੋਈ ਸਮਾਨ ਕਿਤੇ, ਕੋਈ ਸਮਾਨ ਕਿਤੇ, ਹੱਦ ਆ।
ਪਾਸੇ ਦੇਖ ਲਓ, ਆ ਗੱਡੀ ਕੋਲ ਹਾਲ ਦੇਖ ਲਓ ਤੂੜੀ ਦਾ।
ਅੰਦਰ ਨੂੰ ਤੂੜੀ ਆਵੇ।
ਤੂੜੀ ਉਹ ਅੰਦਰ ਤੱਕ ਪਹੁੰਚਾਤੀ। ਆਹ ਤਾਂ ਉਰੇ ਤਾਂ ਹੁਣ ਝਾੜੂ ਮਾਰਤਾ, ਚਲੋ ਮਾੜਾ ਜਿਹਾ ਇਹਦਾ ਗਿੱਲਾ ਹੋਇਆ ਤਾਂ ਕਰਕੇ ਥੋੜੀ ਥੋੜੀ ਚਿਪਕੀ ਵੀ ਨਾਲ।
ਮਾਰਤਾ ਮੈਂ। ਆ ਤੂੜੀ ਅੰਦਰ ਤੇ ਆਈ ਵੀ।
ਅੰਦਰ ਤੇ ਆਈ ਵੀ ਸਾਰੀ ਇਹ।
ਹੋਰ।
ਦੇਖ ਲਓ ਹਾਲ।
ਇਹਨਾਂ ਦੇ ਨਾ ਟੁੱਟ ਆ ਦੇਖੀ ਲੈ।
ਤੂੜੀ ਆਈ ਸੀ, ਆਂਟੀ ਪਿੱਛੋਂ ਬੋਲੀ ਜਾਂਦੀ, ਉਹ ਆਹੋ ਮੈਂ ਮਾਰਤਾ ਸੀ ਝਾੜੂ, ਤੂੜੀ ਤਾਂ ਬੜੀ ਆਈ ਸੀ। ਆਂਦੀ ਹੋਣੀ ਹੈ ਕਿ ਕਿਤੇ ਇਹ ਨਾ ਕਹਿ ਦੇ ਫੇਰ ਉਹਦੀ ਘਰ ਵਾਲੀ ਕਿ ਮੈਂ ਹੀ ਕੀਤਾ ਜੋ ਵੀ ਕੀਤਾ। ਉਹ ਤੇ ਦਿਖਣ ਹੀ ਦਿਆ ਸੀ। ਸਾਰੀ ਰਾਤ ਅਸੀਂ ਹਨੇਰੀ ਤੁਹਾਡੀ ਦੇਖੀ, ਇੰਨਾ ਜ਼ਿਆਦਾ ਖਲਾਰਾ ਇੰਨਾ ਤਾਂ ਮੈਨੂੰ ਲੱਗਦਾ ਜਦੋਂ ਜੰਗ ਲੱਗੀ ਉਦੋਂ ਨਹੀਂ ਲੋਕ ਭੱਜੇ ਹੋਣੇ ਜਿਵੇਂ ਇਹ ਭੱਜੀ ਭੁੱਜੀ ਫਿਰਦੀ ਪੂਰੇ ਵਿਹੜੇ ਦੇ ਵਿੱਚ ਡੰਗਰ। ਕੋਈ ਹਾਲ ਨਹੀਂ, ਮੈਨੂੰ ਹਾਸਾ ਆਉਂਦਾ ਇਹਨਾਂ ਦੀਆਂ ਵੀਡੀਓ ਵੇਖ ਵੇਖ ਕੇ ਵੀ ਬੰਦਾ ਹੁਣ ਕੀ ਕਵੇ। ਇੱਕ ਇਹਦਾ ਉੱਪਰੋਂ ਘਰ ਵਾਲਾ ਹੈ ਕਿ ਦੱਸ ਤੈਨੂੰ ਕੋਈ ਕੰਮ ਧੰਦਾ ਨਹੀਂ ਹੈਗਾ? ਭਰਾਵਾ ਵੇਖ ਲਿਆ ਸਾਰੀ ਰਾਤ ਤੁਹਾਡੀ ਹਨੇਰੀ ਚੱਲੀ, ਤੂੰ ਦਿਨੇ ਵਿਖਾਉਂਦਾ।
ਹੈਂ, ਆ ਸਾਡਾ ਟੈਂਕੀ ਦਾ ਢੱਕਣ ਵੀ ਟੁੱਟ ਗਿਆ, ਪਾਈਪ ਪਏ ਦੇ ਉੱਪਰ। ਢੱਕਣ ਤਾਂ ਗਿਆ ਮੰਮੀ ਹੈ।
ਟੁੱਟ ਗਿਆ ਲੱਗਦੇ ਲਾ।
ਪਾਈਪ ਪਏ ਤੇ ਉੱਪਰ ਬੜਾ ਪਾਈਪ ਤਾਂ 6 ਇੰਚੀ ਪਾਈਪ ਜੀ, ਉਹ ਵੀ ਸਾਰਾ ਗਿਆ ਬਾਹਰ।
ਹੁਣ ਚੱਕ ਕੇ ਲਿਆਈ ਮੈਂ।
ਪਾਈਪ ਤਾਂ ਮੰਮੀ।
ਵਲੌਗ ਬਣਾਉਂਦੇ ਆ ਡੰਗਰਾ, ਤੇਰੀ ਮਾਂ ਪੈਲੀਆਂ ਦੇ ਵਿੱਚ ਦੀ ਪਤਾ ਨਹੀਂ ਕਿੱਧਰ ਹਨਾ ਤੁਰੀ ਤੁਰੀ ਫਿਰਦੀ ਆ ਤੇ ਉਧਰ ਸਮਾਨ ਇਕੱਠਾ ਕਰ ਕਰਕੇ ਲਿਆਉਂਦਾ ਹੀ ਆ। ਤੇ ਤੁਹਾਨੂੰ ਇੰਨੀ ਵੀ ਅਕਲ ਉਕਲ ਨਹੀਂ ਹੈਗੀ ਕਿ ਚੱਲ ਵਲੌਗ 2 ਮਿੰਟ ਬੰਦ ਕਰ ਲਓ। ਤੂੰ ਜਾ ਕੇ ਆਪਣੀ ਮਾਂ ਦੇ ਨਾਲ ਸਮਾਨ ਸਮੂਨ ਲੈ ਆ, ਇਕੱਠਾ ਕਰ ਲਿਆ ਜਿਹੜਾ ਤੁਹਾਡੇ ਵਾਹਣਾ ਵੂਹਣਾ ਦੇ ਵਿੱਚ ਖਿਲਰਿਆ ਫਿਰਦਾ ਏ। ਤੇ ਆਪਣੀ ਘਰ ਵਾਲੀ ਨੂੰ ਵੀ ਥੋੜਾ ਜਿਹਾ ਬਾਹਰ ਕੰਮ ਕੁੰਮ ਦੇ ਵਿੱਚ ਉਹਨੂੰ ਕਹ ਯੋਗਦਾਨ ਪਾਇਆ ਕਰ, ਚੰਗਾ ਹੁੰਦਾ ਏ। ਕਿ ਸਹੁੰ ਖਾਧੀ ਹੈ ਕਿ ਘਰ ਦਾ ਕੰਮ ਨਹੀਂ ਕੋਈ ਕਰਨਾ, ਬਸ ਅੰਦਰ ਹੀ ਰਹਿਣਾ ਏ। ਨੇਰੀ ਦਿਖਾਉਣੀ, ਮੈਨੂੰ ਤੇ ਨੇਰੀ ਵਾਲਾ ਵਲੌਗ ਤੋਂ ਹਾਸਾ ਆਈ ਜਾਂਦਾ ਕੀ ਇਹਨਾਂ ਨੇ ਜਲੂਸ ਕੱਢਿਆ।
10 10 15 ਇਹ ਹਾਲੇ ਮੇਰੇ ਕੋਲ ਪਏ ਆ, ਰੁਕ ਜਾ, ਪਹਿਲਾਂ ਉਹ ਤਾਂ ਨਬੇੜ ਲਾ ਜਿਹੜੇ ਪਾਪਾ ਹਜੂਰ ਸਾਹਿਬ ਤੇ ਲੈ ਕੇ ਆਏ ਵੇ ਆ।
ਚੱਲ, ਆਪਣੇ ਘਰ ਕੋਈ ਚੀਜ਼ ਜ਼ਿਆਦਾ ਹੈ?
ਸੌਂਫ ਲੈ ਲਓ।
ਸੌਂਫ ਲੈ।
ਆਹ ਗੱਲ ਤਾਂ ਤੂੰ ਠੀਕ ਕੀਤੀ ਹੈ ਕਿ ਤੁਹਾਡੇ ਘਰ ਕਿਹੜੀ ਕੋਈ ਚੀਜ਼ ਜ਼ਿਆਦਾ ਏ, ਪਤਾ ਏ ਨਾਲ ਹਿਸਾਬ ਕਿਤਾਬ ਸਰੀਰ ਤੋਂ ਲੱਗ ਹੀ ਜਾਂਦਾ ਕਿੰਨਾ ਖਾਂਦੀ ਏ। ਕੰਮ ਤੇ ਇਹ ਕਰਦੀ ਨਹੀਂ ਕੁਛ, ਖਾਣ 'ਚ ਹੀ ਰਹਿੰਦੀ ਧਿਆਨ ਸਾਰਾ ਦਿਨ। ਤੇ ਉਹ ਵਿਚਾਰਾ ਸੌਦਾ ਪੱਤਾ ਜਿਹੜਾ ਭਾਈ ਦੇਣ ਆਇਆ ਹਨਾ, ਉਹ ਅੰਕਲ, ਤੇ ਤੂੰ ਮਤਲਬ ਵਲੌਗ ਬਣਾਈ ਜਾਨੀ ਆ ਤੇ ਉਹਨੇ ਵਿਚਾਰੇ ਨੇ ਮੂੰਹ ਆਪਣਾ ਨਾ ਨੀਚੇ ਸੁੱਟ ਦਿੱਤਾ ਕਿ ਦੱਸ, ਜਿਹੜਾ ਨਹੀਂ ਬੰਦਾ ਵਲੌਗ ਦੇ ਵਿੱਚ ਆਉਣਾ ਚਾਹੁੰਦਾ ਤੇ ਤੂੰ ਨਾ ਉਹਨਾਂ ਦਾ ਮੂੰਹ ਦਿਖਾ, ਉਹ ਨਹੀਂ ਮੂੰਹ ਦਿਖਾਉਣਾ ਚਾਹੁੰਦਾ, ਡੰਗਰ ਕਹਿ ਥਾਂ ਦੀ। ਇਹ ਵੀ ਇਹਨਾਂ ਨੇ ਸਾਰਾ ਵਲੌਗ ਸੌਦੇ ਦਾ ਹੀ ਬਣਾਇਆ।
ਲਕਸ ਸਾਬਣ, ਕਿਚਨ ਕਿੰਗ ਮਸਾਲਾ ਵੀ ਦੇ ਦਿਓ ਭਾਜੀ। ਹਾਂਜੀ। ਕਿੱਥੋਂ ਆਉਂਦੇ ਅੰਕਲ ਜੀ ਤੁਸੀਂ? ਕਿੱਥੇ ਤੋਂ?
ਡੰਗਰ ਦੀ ਅਕਲ ਦੇਖ ਲਓ, ਡੰਗਰੇ ਤੂੰ ਚੁੱਪ ਕਰਕੇ ਆਪਦਾ ਸੌਦਾ ਪੱਤਾ ਲੈ ਤੇ ਸਾਈਡ ਤੇ ਹੋ। ਉਹਨੂੰ ਪੁੱਛਣ ਦੇ ਕਿੱਥੋਂ ਆਉਂਦੇ ਅੰਕਲ, ਅੰਕਲ ਹੁਣ ਤੈਨੂੰ ਦੱਸੇ ਕਿ ਕਿੱਥੋਂ ਆਉਂਦੇ ਆ, ਤੂੰ ਕੀ ਲੈਣਾ? ਅੰਕਲ ਜਿੱਥੋਂ ਮਰਜ਼ੀ ਆਵੇ, ਉਹ ਉਹਨਾਂ ਦਾ ਕੰਮ ਆ, ਉਹਨਾਂ ਨੇ ਆਪਣਾ ਕੰਮ ਕਰਨਾ। ਤੂੰ ਉਹਨਾਂ ਦੇ ਘਰੇ ਜਾਣਾ ਕਿ ਉੱਥੇ ਟਿਪਸ ਦੇ ਕੇ ਆਉਣੇ ਉਹਨਾਂ ਨੂੰ ਵੀ ਕਿ ਆਹ ਕਰੇਲੇ ਖਾਇਓ ਤਾਂ ਇਦਾਂ ਕਰੇਲੇ ਨਾ ਖਾਇਓ? ਡੰਗਰ ਕਹਿ ਥਾਂ ਦੀ। ਇਹਨਾਂ ਨੇ ਉਹ ਹਨੇਰੀ ਵਾਂਗੂ ਕੀਤਾ ਜੇ। ਆਹ ਸਾਰਾ ਵਲੌਗ ਇਹਨਾਂ ਦਾ ਟੋਟਲੀ ਜਿੰਨਾ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਇਦਾਂ ਹੀ ਬਣਾਇਆ ਜੇ ਸੌਦੇ ਪੱਤੇ ਦਾ ਹੀ। ਹੱਦ ਹੋਈ ਪਈ ਇਹਨਾਂ ਨੂੰ, ਵੀਡੀਓ ਬਣਾਉਣ ਵਾਸਤੇ ਨਹੀਂ ਕੁਛ ਹੁੰਦਾ, ਨਾ ਬਣਾਓ।
ਮੰਮੀ ਜੀ, ਮੰਮਾ ਆ ਜਾਓ। ਤੂੰ ਕਹਿੰਦੀ ਨਹੀਂ ਕਿਤੇ ਕਿ ਰੋਂਦੀ ਨੂੰ ਮੈਨੂੰ ਚੱਲ ਉੱਠ।
ਆਂਟੀ ਨੂੰ ਵੀ ਪਤਾ ਸੀ ਕਿ ਨਖਰੇ ਕਰਦੀ ਵਲੌਗ ਬਣਾਉਣ ਦੀ। ਆਂਟੀ ਵੀ ਕਹਿੰਦੀ ਚੱਲ ਉੱਠ। ਉਹਨੂੰ ਪਤਾ ਏ ਕਿ ਜਿਹੜੇ ਵਲੌਗਰ ਹੁੰਦੇ ਉਹ ਇਦਾਂ ਹੀ ਕਰਦੇ ਹੁੰਦੇ ਆ। ਹੱਦ ਹੋਈ ਪਈ ਆ, ਲਿਟਣ ਦਈ ਆ, ਮਰਨ ਦਈ ਆ, ਪਰ ਵਲੌਗ ਬਣਾਉਣਾ ਨਹੀਂ ਅਗਲੀ ਨੇ ਛੱਡਿਆ। ਕੈਮਰਾਮੈਨ ਇੱਕ ਨਾਲ ਸਪੈਸ਼ਲੀ ਰੱਖਿਆ ਹੈ, ਉਹ ਨਹੀਂ ਆਪਾਂ ਕੈਮਰਾ ਨਹੀਂ ਆਫ ਹੋਣ ਦਿੰਦੇ। ਇਹ ਵਲੌਗਰਾਂ ਨੂੰ ਪਤਾ ਨਹੀਂ ਕੋਈ ਇਹਨਾਂ ਸਹੁੰ ਸੂਹ ਖਾਧੀ ਆ ਕਿ ਕੈਮਰਾ ਨਹੀਂ ਇਹਨਾਂ ਨੇ ਆਫ ਰੱਖਣਾ, ਕਿਉਂਕਿ ਰਹਿ ਨਹੀਂ ਸਕਦੇ ਕੈਮਰਾ ਆਫ ਕੀਤੇ ਬਿਨਾਂ। ਹੱਦ ਹੋਈ ਪਈ ਇਹਨਾਂ ਵਾਲੀ ਵੀ, ਮਰਨ ਦਈ ਸੱਪ ਸੱਪ ਵਾਂਗ, ਜਿਵੇਂ ਸੱਪ ਨਹੀਂ ਲੇਟਦੇ ਉਦਾਂ ਲੇਟਣ ਦਈ ਪੌੜੀਆਂ 'ਚ।
ਦਾ ਸਰਦਾਰ ਜੀ ਤੋਂ ਮੰਗਾ ਲਿਆ ਸੀ। ਮੈਂ ਦੀਦੀ ਨੂੰ ਕਹਿ ਰਹੀ ਸੀ ਹਲੇ ਵੀ ਇਕੱਲੇ ਆਲੂ ਬੋਇਲ ਕਰਨ ਨੂੰ, ਦੀਦੀ ਕਹਿੰਦੇ ਨਹੀਂ, ਤੂੰ ਫਟਾਫਟ ਲਿਆ ਕੇ ਤਾਂ ਖਾ, ਪਹਿਲਾਂ ਚੀਜ਼ ਦੇਖੀਏ। ਫਿਰ ਉਸ ਤੋਂ ਬਾਅਦ ਕਹਿੰਦੇ ਤੈਨੂੰ ਕੰਟਰੈਕਟ ਦਵਾ ਦਿਆ ਕਰਾਂਗੇ ਵਿਆਹ ਸ਼ਾਦੀਆਂ ਦੇ, ਵੀ ਤੂੰ ਗੋਲਗੱਪੇ ਵੇਚਿਆ ਕਰੀ। ਮੈਂ ਕਿਹਾ ਵਧੀਆ ਗੱਲ ਆ ਬਾਈ, ਮਿਹਨਤ ਕਰਨੀ ਆ, ਜਿੱਧਰ ਨੂੰ ਮਰਜ਼ੀ ਚੱਲੋ। ਤੇ ਇੱਧਰ ਮੇਰਾ ਟੱਬਰ ਬੈਠਾ ਜੀ, ਮੈਨੂੰ ਦੇਖ ਰਿਹਾ, ਦੇਖੋ ਸਾਰੇ ਜਣੇ।
ਮਿਹਨਤ ਤਾਂ ਤੂੰ ਕੋਈ ਕਰਦੀ ਨਹੀਂ ਆ, ਮਿਹਨਤ ਬਸ ਤੂੰ ਬੋਲਣ ਦੀ ਕਰਦੀ ਆ, ਚਪੜ ਚਪੜ ਬੋਲੀ ਜਾਨੀ ਆ, ਸਾਹ ਵੀ ਨਹੀਂ ਲੈਂਦੀ। ਇੱਕ ਤੂੰ ਪਤਾ ਨਹੀਂ ਇੱਥੇ ਚੇਅਰ ਡਾਹ ਕੇ ਬਹਿ ਜਾਂਦੀ ਆ ਗੋਲ ਗੱਪੇ ਬਣਾਉਣ, ਕਦੀ ਕੁਛ ਬਣਾਉਣ, ਜਾਂ ਵਿਹੜੇ ਦੇ ਵਿੱਚ ਇਹਨੇ ਬੈਠ ਜਾਣਾ ਵਾ ਭੱਠੀ ਜਿਹੀ ਲਾ ਕੇ, ਤੇ ਜਾਂ ਮਾਂ ਦੀ ਧੀ ਨੇ ਬਸ ਇੱਥੇ ਹੀ ਬਹਿ ਜਾਂਦੀ ਆ ਗੈਲਰੀ ਦੇ ਵਿੱਚ। ਹੱਦ ਹੋਈ ਪਈ ਆ, ਲੌਬੀ ਦੇ ਵਿੱਚ ਜਾਂ ਬਹਿ ਜੂਗੀ। ਕਿ ਦੱਸ ਤੁਹਾਡੇ ਘਰੇ ਰਸੋਈ ਨਹੀਂ ਹੈਗੀ ਜਾਂ ਚੌਂਕਾ ਚੁੱਲ੍ਹਾ ਨਹੀਂ ਹੈਗਾ? ਜਿੱਥੇ ਦਿਲ ਕਰਦਾ ਉੱਥੇ ਬਹਿ ਜਾਂਦੀ। ਫਿਰ ਬਣਾਉਣ ਦਾ ਤਰੀਕਾ ਦੇਖੋ, ਚੇਅਰ ਤੇ ਬੈਠ ਕੇ ਕੌਣ ਚੀਜ਼ਾਂ ਬਣਾਉਂਦਾ ਹੁੰਦਾ ਹੈ? ਕੀ ਹੁਣ ਇਹਨਾਂ ਨੂੰ ਕਵੇ, ਲੱਛਣ ਆਪਦੇ ਨਹੀਂ ਸਹੀ ਕਰਦੇ ਆਪ।
ਭਾਈ
ਪਤਾ ਨਹੀਂ ਮੈਂ ਕੋਈ ਖਿੱਚ ਤੂੰ ਕਰ ਲਈ।
ਇਹਨੇ ਵੀ ਐਕਸਰਸਾਈਜ਼ ਕਰਾਈ ਵੀ ਮਾਤਾ ਦੀ ਲੈਦੀ।
ਨਾਲੇ ਸੁਣ ਲਓ, ਜਿਹੜੀ ਮੈਂ ਕੁਛ ਚੀਜ਼ ਬਣਾਉਂਦੀ ਤੁਸੀਂ ਘੱਟ ਖਾਇਆ ਕਰੋ। ਕਹਿੰਦੇ ਜੈਸਮੀਨ ਚੀਜ਼ ਬਣਾਉਣ ਲੱਗ ਗਈ, ਰਵਿੰਦਰ ਦਾ ਢਿੱਡ ਆਏ ਆਉਣ ਲੱਗ ਗਿਆ।
ਹਾਂ।
ਆਪਣੀ ਤਾਰੀਫ ਆਪ ਹੀ ਕਰੀ ਜਾਂਦੀ ਆ ਕਿ ਮੇਰੇ ਘਰ ਵਾਲੇ ਦਾ ਢਿੱਡ ਨਾ ਥੋੜਾ ਜਿਹਾ ਵੱਡਾ ਹੋ ਗਿਆ ਏ ਕਿ ਮੈਂ ਇਹਨੂੰ ਵਧੀਆ ਵਧੀਆ ਪਕਵਾਨ ਬਣਾ ਕੇ ਖਵਾਉਣੀ ਆ। ਕਰਦੀ ਤੇ ਤੂੰ ਕੁਛ ਵੀ ਨਹੀਂ ਘਰ ਦਾ ਕੰਮ, ਗੱਲਾਂ ਕਰਦੀ, ਗੱਲਾਂ ਨਾਲ ਅਗਲੇ ਦਾ ਢਿੱਡ ਭਰ ਦਿੰਦੀ। ਉਹ ਤੇਰੇ ਤੋਂ ਜਿੰਨੀਆਂ ਮਰਜ਼ੀ ਕਰਵਾ ਲਓ। ਧੰਨ ਆ ਤੇਰੀ ਜਠਾਣੀ, ਮੈਂ ਤਾਂ ਕਹਿੰਦੀ ਫਿਰ ਵੀ ਤੇਰੀ ਜਠਾਣੀ ਬੜੀ ਚੰਗੀ ਆ, ਜਿਹੜੀ ਤੈਨੂੰ ਹਰੇਕ ਕੰਮ ਦੇ ਵਿੱਚ ਸਪੋਰਟ ਕਰਦੀ ਆ, ਘਰ ਦਾ ਕੰਮ ਕਰਦੀ ਆ, ਰੋਟੀ ਪਾਣੀ ਖਵਾਉਂਦੀ ਆ ਅਗਲਿਆਂ ਨੂੰ ਬਣਾ ਕੇ, ਨਾਲੇ ਉਹ ਵਲੌਗ ਬਣਾਉਂਦੀ ਆ। ਸਿਰ ਦੇ ਵਿੱਚ ਉਹਨੇ ਤੂੜੀ ਪਵਾ ਲਈ, ਮਾਂ ਦੀ ਧੀ ਨੇ ਵਲੌਗ ਬਣਾਉਣਾ ਨਹੀਂ ਛੱਡਿਆ। ਇਹਦਾ ਨਾ ਘਰ ਵਾਲਾ ਵੀ ਬੇਸ਼ਰਮੀ ਆ, ਹੱਦ ਹੋਈ ਪਈ। ਦੱਸ ਕੈਮਰਾ ਕੂਮਰਾ ਮਾਰਨ ਲੱਗੇ ਤਾਂ ਵੇਖ ਲਿਆ ਕਰੋ ਕੈਮਰਾ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ। ਡੰਗਰ ਬਾਹਲੇ ਹੀ ਬੇਸ਼ਰਮ ਜੇ ਤੁਸੀਂ, ਹੁਣ ਤੁਹਾਨੂੰ ਕੀ ਕਵੇ, ਹੱਦ ਹੋਈ ਪਈ ਆ ਕਿ ਬਸ ਸਾਰਾ ਦਿਨ ਕੈਮਰਾ ਹੀ ਔਨ ਰੱਖਣਾ ਇਹਨਾਂ ਨੇ।
ਹਾਂ,
ਤੇਰੇ ਬਟੂਏ ਚੋਂ 500 ਕੱਢਿਆ ਤਾਂ ਫਿਰ ਮੈਂ 1000 ਕੱਢ ਲਿਆ।
ਦੇਖ ਲਓ, ਚੀਜ਼ ਮੰਗੀ ਨਹੀਂ ਹੁੰਦੀ ਆ ਵੀ ਆ ਚੱਲ ਮੈਨੂੰ ਦੇ ਦੇ, ਮੇਰੇ ਕੋਲ ਹੈ ਨਹੀਂ।
ਉਹ ਕਿਆ
ਤੁਹਾਨੂੰ ਮੈਂ ਜਵਾਬ ਕਿੰਨੀ ਕੁ ਵਾਰ ਦਿੱਤਾ?
ਉਹ ਚੱਲ ਉਹ ਵੀ ਮੇਰੇ ਹੀ ਹੈ, ਕੋਈ ਗੱਲ ਨਹੀਂ।
ਤੁਹਾਡੇ ਨਹੀਂ, ਉਹ ਪੈਸੇ ਤਾਂ ਉਹ ਹੈ ਜਿਹੜੇ ਮੈਂ ਕਿਸੇ ਦੀ ਰੋਟੀ ਖਾਣ ਗਈ ਸੀ ਉਹਨਾਂ ਨੇ ਦਿੱਤੇ, ਉਹ ਪੈਸੇ ਸਾਂਭੇ ਤੇ ਮੰਮੀ ਮੈਂ।
ਉਹ ਫਿਰ ਲੈ ਲਈ, ਮੈਂ ਤੈਨੂੰ ਜਵਾਬ ਦਿੰਦਾ।
ਨਹੀਂ, ਜਵਾਬ ਨਹੀਂ ਤੁਸੀਂ ਦਿੰਦੇ।
ਹਾਂ
ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਜਵਾਬ ਦਿੰਦੇ। ਗੱਲ ਇਹ ਹੈ ਜੀ, ਮੈਂ ਤੁਹਾਨੂੰ ਬਿਨਾਂ ਪੁੱਛੇ ਤੁਹਾਡੀ ਜੇਬ ਚੋਂ ਪੈਸੇ ਕੱਢ ਲਵਾਂ, ਤੁਸੀਂ ਖਰੂ ਪਾ ਦੇਣਾ, ਪੈਸੇ ਕਿੱਥੇ ਗਏ, ਪੈਸੇ ਕਿੱਥੇ ਗਏ।
ਹਾਂ, ਉਹ ਤਾਂ ਮੈਂ ਤੇਰੇ ਸਾਹਮਣੇ ਆ ਕੇ ਆਪ ਹੱਸ ਪਿਆ ਵੀ ਭਾਈ।
ਗੱਲ ਆਏ ਤੇ ਮੰਮੀ ਪਤਾ ਕਿਆ ਕਰੇ, ਇਹਨਾਂ ਨੇ ਖੋਲੀ ਅਲਮਾਰੀ, ਕੁਦਰਤੀ ਮੈਨੂੰ ਅੰਨਾ ਵਿਸ਼ਵਾਸ ਵੀ ਰਵਿੰਦਰ ਨੇ ਪੈਸੇ ਮੇਰੇ ਕੱਢਣੇ ਨਹੀਂ ਹੈਗੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਉਹਨੂੰ ਲੋਕ ਨਹੀਂ ਲਾਉਂਦੀ ਲੋਕਰ ਨੂੰ, ਜਦ ਮਰਜ਼ੀ ਚੈੱਕ ਕਰਿਓ।
ਫਿਰ ਅੱਜ ਤੱਕ ਕੱਢੇ ਵੀ ਨਹੀਂ ਆ, ਦੱਸ।
ਹੈ ਅੱਜ ਦੇਖ ਲਓ, ਮੇਰਾ ਵਿਸ਼ਵਾਸ ਤੋੜਤਾ, ਹੁਣ ਮੈਨੂੰ ਲੋਕ ਲਾਉਣਾ ਪਏਗਾ ਨਾ, ਚਾਹੇ ਉਹਦੇ ਵਿੱਚ 10 ਰੁਪਏ ਆ।
ਆਹ ਠੀਕ ਆ,
ਮੈਨੂੰ ਏਦਾਂ ਵੀ ਮੈਂ ਵੀ ਤਾਂ ਤੁਹਾਡੇ ਮੰਗ ਕੇ ਲੈ ਲੈਂਦੀ ਰਵਿੰਦਰ, ਯਾਰ ਮੈਨੂੰ 150 ਚਾਹੀਦਾ।
ਉਹ ਫਿਰ ਕੋਈ ਗੱਲ ਨਹੀਂ ਆ, ਜੇ ਤੈਨੂੰ ਲੋੜ ਆ ਜਦ ਮਰਜ਼ੀ ਦੱਸ, ਕੋਈ ਚੱਕਰ।
ਏਦਾਂ ਜਦ ਮੇਰੇ ਕੋਲ ਆ, ਤੁਹਾਨੂੰ ਵੀ ਮੇਰੇ ਤੇ ਚੱਲਣਾ ਚਾਹੀਦਾ। 50-50%।
ਤੂੰ ਕਹਿੰਦੀ ਆ ਕਿ ਉਹ ਪੈਸੇ ਮੇਰੇ ਆ, ਹਨਾ, ਮੈਨੂੰ ਰੋਟੀ ਖਵਾਈ ਦੇ ਮੇਰੇ ਆ ਜਾਂ ਕਿੱਦਾਂ ਵੀ ਆ, ਤੇ ਤੇਰਾ ਇੱਦਾਂ ਦਾ ਦਿਮਾਗ ਕੰਮ ਕਰਦਾ ਹੀ ਆ ਨਾ ਕਿ ਤੇਰੀ ਸੱਸ ਜੇ ਕਿਸੇ ਦੇ ਘਰੇ ਦੇ ਕੇ ਆਉਂਦੀ ਆ ਪੈਸੇ, ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ ਤੇਰੀ ਸੱਸ ਦੇ ਕੇ ਆਉਂਦੀ ਆ ਨਾ ਕਿਸੇ ਦੀ ਨੂੰਹ ਧੀ ਨੂੰ, ਜਦੋਂ ਉਹਨਾਂ ਦੇ ਘਰੇ ਪ੍ਰੋਗਰਾਮ ਹੁੰਦਾ ਫੇਰ ਹੀ ਤੈਨੂੰ ਮਿਲਦੇ ਆ, ਫੇਰ ਹੀ ਤੈਨੂੰ ਮਿਲੇ ਆ। ਇੰਨਾ ਤਾਂ ਦਿਮਾਗ ਲਾ ਹੀ ਸਕਦੇ ਜੇ ਤੁਸੀਂ। ਹੋਰ ਤੂੰ ਤੇ ਨਹੀਂ ਮਤਲਬ ਪੈਸੇ ਦੇਣ ਚੱਲ ਗਈ, ਜੇ ਤੂੰ ਤਾਂ ਹੋ ਸਕਦਾ ਇੱਥੇ ਆਈ ਵੀ ਨਾ ਹੋਵੇ, ਤੇ ਜੇ ਤੇਰੀ ਸੱਸ ਮਾਂ ਦਿੰਦੀ ਹੈ ਕਿਸੇ ਨੂੰ ਪੈਸੇ ਫੇਰ ਹੀ ਤੁਹਾਨੂੰ ਮਿਲਦੇ ਆ। ਬਾਕੀ ਤੁਹਾਡੇ ਦੋਨਾਂ ਦੇ ਵਿੱਚ ਕੀ ਇਹੋ ਜਿਹਾ ਵਾ ਕਿ ਜਿਹੜਾ ਤੁਸੀਂ ਅਲੱਗ-ਅਲੱਗ ਪੈਸੇ ਰੱਖਦੇ?
बात तो सही है।
ਨੂੰ ਕਿਹਾ ਸੀ ਨਾ ਘਰ ਵਾਲਾ ਹੈਗਾ ਹੀ ਡੰਗਰ ਆ, ਸਾਰਾ ਦਿਨ ਆਪਣੀ ਜਨਾਨੀ ਨੂੰ ਦਿਖਾਉਂਦਾ ਰਹਿੰਦਾ ਹੈ। ਉਹ ਕਿਤੇ ਵੀ ਸ਼ੌਪ ਤੇ ਚੱਲ ਜੇ, ਕਿਤੇ ਵੀ ਚੱਲ ਜੇ ਨਾ, ਉਹ ਮੈਡਮ ਪਹਿਲਾਂ ਹੀ ਜਾ ਕੇ ਪਹੁੰਚੀ ਹੁੰਦੀ ਆ, ਦੁਕਾਨਦਾਰ ਵਾਲੇ ਨਾਲ ਪਹਿਲਾਂ ਹੀ ਗੱਲਾਂ ਮਾਰਨ ਦੀ ਹੁੰਦੀ ਆ। ਡੰਗਰ ਹੀ ਆ, ਪਰ ਸਾਡੇ ਨਹੀਂ ਇਦਾਂ ਚੱਲਦਾ ਜਿੱਦਾਂ ਇਹ ਕਰਦੀ ਆ। ਹੱਦ ਹੁੰਦੀ ਕਿਸੇ ਚੀਜ਼ ਦੀ।
ਉਹ ਨਹੀਂ ਹੈਗਾ, ਉਹ ਦੇਖੋ ਕਿੰਨਾ ਭਰਿਆ ਹੋਇਆ। ਤੁਸੀਂ ਦੇਖੋ ਆਪਣੇ ਖਾਤਰ ਸਪੈਸ਼ਲ ਏਸੀ ਚੱਲਣਗੇ।
ਸਹੀ।
ਉਹਨਾਂ ਨੂੰ ਵੀ ਪਤਾ ਤਾਂ ਅੱਜ ਮੰਮੀ ਨੇ ਆਉਣਾ, ਤਾਂ ਮੰਮੀ ਜੀ ਐਨ ਚੱਜ ਨਾਲ ਤੇ ਜਿਹੜੇ ਵਿੱਚ ਗਾਹ ਪਾਉਣੇ ਆਏ ਹੁੰਦੇ ਇਹਨਾਂ ਨੂੰ ਸਾਰਿਆਂ ਨੂੰ ਮਨਾ ਕਰਤਾ, ਤੁਸੀਂ ਗਾਹ ਪਾਓ ਨਾ ਪਾਓ, ਬਸ ਤੁਸੀਂ ਕਿਸੇ ਨੇ ਆਉਣਾ ਨਹੀਂ, ਬਸ ਮੰਮੀ ਆਊਗੀ।
ਹਾਂ ਹਾਂ, ਸਾਰਿਆਂ ਨੂੰ ਪਤਾ। ਬਿਲਕੁਲ ਬਿਲਕੁਲ ਬਾਈ ਜੀ, ਦੇਖ ਲਓ, ਐਨੇ ਕਹਿਣੇ ਦੀ ਸ਼ਾਹੀ ਫੀਲਿੰਗ ਆ ਰਹੀ ਹੈ। ਅਸੀਂ ਆਉਣਾ ਤਾਂ ਅੱਜ, ਅਸੀਂ ਆਉਣਾ ਤਾਂ ਅੱਜ ਕੋਈ ਵੀ
ਜਿੱਥੇ ਮਰਜ਼ੀ ਬੈਠ ਜਾਓ, ਜਿੱਥੇ ਮਰਜ਼ੀ ਬੈਠ ਜਾਓ, ਆਪਣੀ ਉੱਪਰ ਬੈਠਦੇ ਤੇ ਗਰਦਨ ਦੁਖਣ ਲੱਗ ਜਾਣੀ।
ਜਿੱਥੇ ਮਰਜ਼ੀ ਬਹਿ ਜਾਓ ਆਪਣੀ ਹੈ। ਨਹੀਂ, ਆਪਾਂ ਇੱਕ ਤਾਂ ਹੁੰਦਾ ਨੀਚੇ ਵਾਲਾ ਫਲੋਰ ਜੈਸੇ।
ਤੁਹਾਡੇ ਤੋਂ ਵਲੌਗਰਾਂ ਤੋਂ ਡਰਦੇ ਨਹੀਂ ਆਏ ਕੋਈ, ਉਹ ਤਾਂ ਨਹੀਂ ਆਏ ਕਿ ਸਾਨੂੰ ਪਤਾ ਹੈ ਕਿ ਜੈਸਮੀਨ ਨੇ ਇੱਥੇ ਆਉਣਾ ਹੈ। ਉਹ ਕੋਈ ਵੀ ਨਹੀਂ ਆਇਆ, ਬਿਲਕੁਲ ਖਾਲੀ, ਕੋਈ ਨਹੀਂ ਫਿਲਮ ਵੇਖਣ ਦਿਆ, ਕੁਛ ਨਹੀਂ, ਬਸ ਤਿੰਨੇ ਹੀ ਆ ਗਏ ਮੂੰਹ ਚੁੱਕ ਕੇ। ਹੱਦ ਹੁੰਦੀ ਇਸ ਚੀਜ਼ ਦੀ ਵੀ। ਲੋਕ ਤੁਹਾਡੇ ਤੋਂ ਇੰਨਾ ਜ਼ਿਆਦਾ ਡਰਦੇ ਆ, ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਤੁਸੀਂ ਪਹੁੰਚਣ ਵਾਲੇ ਜੇ, ਤੇ ਉਹ ਆਏ ਨਹੀਂ ਗੇ। ਪਤਾ ਇਹਨੇ ਸਿਰ ਹੀ ਖਾਣਾ ਇੱਥੇ ਆਣ ਕੇ ਵੀ, ਚਵੜ ਚਵੜ ਬੋਲੀ ਜਾਣਾ। ਇੱਥੇ ਵੀ ਤੂੰ ਆਪਣੀਆਂ ਤਾਰੀਫਾਂ ਕਰਨ ਲੱਗ ਪੈਣੀਆਂ ਸੀ।
ਉਹ ਤਾਂ ਹੀ ਨਹੀਂ ਆਏ ਡਰਦੇ, ਸ਼ੁਕਰ ਆ ਨਹੀਂ ਆਇਆ ਕੋਈ ਦੇਖਣ। ਦਿਮਾਗ ਖਾਣੀ ਜੀ।
ਜੀ ਭੁੱਖ ਲੱਗੀ ਹੈ।
ਭੁੱਖ ਲੱਗੀ ਆ?
ਇਸ ਟਾਈਮ ਨੂੰ ਮੈਂ ਰੋਟੀ ਖਾ ਲੈਂਦੀ ਆ ਘਰ।
ਹੂੰ।
ਤੇ ਮਾੜੀ ਜਿਹੀ ਜੇਬ ਖਾਲੀ ਕਰੋ।
ਦੱਸ।
ਜਿਹੜੇ ਮੇਰੇ ਪੈਸੇ ਲੈ ਕੇ ਆਏ ਮੈਂ।
ਉਹ ਦੱਸ ਤਾਂ ਕਿਆ ਖਾਣਾ, ਹੱਦ ਹੋ ਗਈ।
ਕਹਿੰਦੀ ਆ ਨਾ ਬਾਰ-ਬਾਰ ਕਿ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਪੈਸੇ ਦਿੱਤੇ ਆ, ਜਿਨ੍ਹਾਂ ਨੇ ਮੈਨੂੰ ਰੋਟੀ ਖਵਾਈ ਆ, ਹਨਾ, ਜੋ ਵੀ ਆ। ਉਹ ਚੰਗੇ ਹੋਣ ਨਾ, ਜੇ ਉਹ ਕਿਤੇ ਆ ਵੀਡੀਓ ਦੇਖ ਲੈਣ ਨਾ, ਚੰਗੇ ਹੋਣ ਤੇ ਇਹਨੂੰ ਗਾਂਹ ਤੋਂ ਕੋਈ ਸ਼ਗਨ ਕੋਈ ਪੈਸਾ ਨਾ ਦੇਣ। ਹੱਦ ਹੋਈ ਪਈ ਆ ਯਾਰ ਡੰਗਰੇ, ਤੈਨੂੰ ਕਿੰਨੀ ਵਾਰੀ ਕਿਹਾ ਏ ਕਿ ਤੇਰੀ ਸੱਸ ਜੇ ਦਿੰਦੀ ਆ ਤਾਂ ਹੀ ਤੈਨੂੰ ਪੈਸੇ ਮਿਲੇ ਆ। ਫਿਰ ਜੋ ਚਲੋ ਤੁਹਾਡਾ ਆਪਸ ਦੇ ਵਿੱਚ ਜੋ ਵੀ ਹੈ ਨਾ ਹਾਸਾ ਮਜ਼ਾਕ ਜਿੱਦਾਂ ਵੀ ਆ, ਉਹਨੂੰ ਫਿਰ ਬੰਦ ਕੈਮਰੇ 'ਚ ਰੱਖੋ, ਲੋਕਾਂ ਨੂੰ ਨਾ ਦਿਖਾਓ। ਕਿਵੇਂ ਮੰਗਤਿਆਂ ਵਾਂਗੂ ਆਪਣੇ ਘਰ ਵਾਲੇ ਨਾਲ ਲੜੀ ਜਾਣੀ, ਕਰੋ ਜੇਬ ਢਿੱਲੀ ਜਿਹੜੇ ਮੇਰੇ ਪੈਸੇ ਕੱਢੇ ਆ। ਕੀ ਸਾਬਤ ਕਰਨਾ ਚਾਹੁੰਦੀ ਆ ਕਿ ਤੇਰੇ ਘਰ ਵਾਲੇ ਨੇ ਤੇਰੇ ਪੈਸੇ ਕੱਢੇ ਆ? ਹੱਦ ਹੋਈ ਤੇਰੇ ਵਾਲੀ।
ਹੋਰ ਕਿਆ ਹੈ? ਅੱਛਾ, ਮੈਨੂੰ ਚੱਕ ਲੂੰਗਾ ਕੋਈ। ਅੱਛਾ ਅੱਛਾ ਅੱਛਾ, ਹਾਂ, ਗੱਡੀ ਵਾਲੇ ਨੂੰ ਚੱਕ ਲੂੰਗਾ, ਦੱਸ। ਹੂੰ ਹੂੰ, ਕੋਈ ਚੱਕਰ ਨਹੀਂ।
ਘਰ ਵਾਲੇ ਨੂੰ ਕਹਿੰਦੀ ਆ ਕਿ ਤੈਨੂੰ ਕਿਸੇ ਨੇ ਚੁੱਕ ਕੇ ਲੈ ਜਾਣਾ। ਫਿੱਟੇ ਮੂੰਹ ਤੇਰਾ ਇਹੋ ਜਿਹੀ ਸੋਚ ਦੇ। ਕਿੱਦਾਂ ਦਾ ਮੈਂ ਤਾਂ ਕਹਿੰਦੀ ਤੁਹਾਨੂੰ ਤਾਂ ਚਲੋ ਨਾ ਕੋਈ ਚੁੱਕੇ, ਤੁਹਾਡਾ ਫੋਨ ਹੀ ਕੋਈ ਚੁੱਕ ਕੇ ਲੈ ਜੇ, ਲੈ ਜੇ ਕੋਈ ਤੁਹਾਡਾ ਚੋਰ ਚਾਰ ਜਿਹੜੇ ਤੁਰੇ ਫਿਰਦੇ ਨਾ, ਤੁਹਾਡਾ ਫੋਨ ਫਾਨ ਖੋਹ ਕੇ ਲੈ ਜੇ, ਤੁਹਾਡੇ ਵਲੌਗ ਵਲੂਗ ਹੀ ਬੰਦ ਹੋ ਜਾਣ, ਸਿਆਪਾ ਹੀ ਨਿਬੜੇ। ਤੁਸੀਂ ਵੀ ਲੋਕਾਂ ਦਾ ਦਿਮਾਗ ਖਰਾਬ ਕੀਤਾ, ਹੱਦ ਹੋਈ ਪਈ ਤੁਹਾਡੇ ਵਾਲੀ। ਅੱਧੀ ਰਾਤ ਤੁਰੇ ਫਿਰਦੇ ਸੜਕਾਂ ਤੇ। ਜੇ ਹਿਸਾਬ ਦਾ ਮਾਹੌਲ ਚੱਲਣ ਦਿਆ, ਚੁੱਪ ਕਰਕੇ ਘਰੇ ਬੈਠੋ, ਫਿਲਮ ਦੇ ਬਣੇ ਤੁਸੀਂ। ਨਾਲੇ ਕੀ ਇੱਥੇ ਤੁਸੀਂ ਸਿੱਖਿਆ ਦਿੰਦੇ ਜੇ ਲੋਕਾਂ ਨੂੰ, ਸਾਰਾ ਦਿਨ ਮੇਰਾ ਮੇਰਾ ਮੇਰਾ, ਖੁਦ ਹੀ ਤਾਰੀਫ ਕਰੀ ਜਾਣੀ ਖੁਦ ਹੀ। ਹਾਂਜੀ, ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਵੀਡੀਓ ਦੇਖ ਤਾਂ ਲੈਂਦੇ ਹੋ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।